ਭਲਾ ਕਰਨਾ ਹੈ, ਇਹਦਾ ਮਤਲਬ ਘੱਟੋ ਘੱਟ ਇਹੋ ਜਿਹੀ ਪਾਰਟੀ ਨਾਲ ਜੁੜਿਆ ਜਾਵੇ ਜਿਹਦੀ ਘੱਟੋ ਘੱਟ ਸੈਂਟਰ 'ਚ ਤਾਂ ਹੋਵੇ। ਮੈਂ ਆਇਆ ਪਾਰਟੀ 'ਚ, ਮੈਨੂੰ ਪੂਰਨ ਹਰੇਕ ਲੈਵਲ ਤੇ ਇਹਨਾਂ ਨੇ ਸਾਥ ਦਿੱਤਾ, ਮਹੱਤਤਾ ਦਿੱਤੀ। ਦੋ ਮੈਨੂੰ ਕੋਰ ਕਮੇਟੀਆਂ ਦਾ ਪੰਜਾਬ ਲੈਵਲ ਦਾ ਮੈਂਬਰ ਬਣਾਇਆ, ਜਿਹ 'ਚੋਂ ਐਜੂਕੇਸ਼ਨ ਕੋਰ ਕਮੇਟੀ ਹੈ ਜੀ, ਟਰਾਂਸਪੋਰਟ ਦੀ ਕੋਰ ਕਮੇਟੀ ਹੈ। ਮੈਨੂੰ ਜ਼ਿਲ੍ਹੇ ਦਾ ਮੀਤ ਪ੍ਰਧਾਨ ਬਣਾਇਆ ਜੀ ਚਾਹੇ, ਕਿਉਂਕਿ ਭੂੰਦੜ ਸਾਹਿਬ ਅੱਜ ਕਿੰਨਾ ਨਵੀਂ, ਸ਼ਾਇਦ ਤੁਹਾਨੂੰ ਵੀ ਪਤਾ ਹੋਵੇ, ਤੁਸੀਂ ਦੇਖਿਓ YouTube ਤੇ ਇੱਕ ਜਿਹੜੀ ਮੀਟਿੰਗ ਹੋਈ ਸੀ ਸਰਸੇ ਵਾਲੇ ਨੂੰ ਮਾਫ ਕਰਨ ਦੀ, ਉਹ ਭੂੰਦੜ ਸਾਹਿਬ ਦੇ ਘਰੇ ਹੋਈ ਹੈ। ਸਰਸੇ ਵਾਲੇ ਸਾਹਿਬ ਨੂੰ ਉਹ ਅੱਜ ਜਿਹੜੇ ਆਪਣੇ ਐਸਜੀਪੀਸੀ ਦੇ ਮੈਂਬਰ ਨੇ ਕਾਹਨੇ ਕੇ, ਮਿੱਠੂ ਸਿੰਘ ਕਾਹਨੇ ਕੇ, ਹਾਂ, ਉਹਨਾਂ ਨੇ ਜਨਤਕ ਕਰੀ ਹੈ।
ਮੈਂ ਤੁਹਾਡਾ ਵਿਕਰਮ ਵਿੱਕੀ। ਦੋਸਤੋ, ਤੁਸੀਂ ਜੁੜੇ ਹੋ JAGDA PUNJAB. ਦੋਸਤੋ, ਅੱਜ ਆਏ ਹਾਂ ਹਲਕਾ ਬੁਢਲਾਡਾ 'ਚ, ਜਿਹੜਾ ਕਿ ਮਾਨਸਾ 'ਚ ਪੈਂਦਾ। ਇੱਥੋਂ ਦੇ ਉੱਘੇ ਸਮਾਜ ਸੇਵੀ ਤੇ ਬੀਜੇਪੀ ਦੇ ਸੀਨੀਅਰ ਮੀਤ ਪ੍ਰਧਾਨ ਕਾਕਾ ਅਮਰਿੰਦਰ ਸਿੰਘ ਦਾਤੇਵਾਸ, ਗੱਲਬਾਤ ਕਰਾਵਾਂਗੇ ਉਹਨਾਂ ਨਾਲ ਤੁਹਾਡੀ। ਦਿਨ ਰਾਤ ਪਾਰਟੀ ਲਈ ਲੱਗੇ ਹੋਏ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਸਾਰੇ ਮੁੱਦਿਆਂ ਤੇ, ਕੀ ਕੀ ਪਾਰਟੀ ਜਿਹੜੇ ਕਾਰਜ ਹੁਣ ਚੱਲ ਰਹੇ ਨੇ। ਕਾਕਾ ਜੀ, ਸਵਾਗਤ ਹੈ ਪਹਿਲਾਂ ਤੁਹਾਡਾ।
ਬੜੀ ਮਿਹਰਬਾਨੀ JAGDA PUNJAB ਦੇ ਸਾਰੇ ਹੀ ਸਰੋਤੇ ਅਤੇ ਤੁਹਾਡੀ, ਮੇਰੇ ਘਰ ਆਇਆਂ ਨੂੰ ਬੜਾ ਜੀ ਆਇਆਂ, ਬੜੀ ਮਿਹਰਬਾਨੀ, ਧੰਨਵਾਦ, thank you, ਸਤਿ ਸ਼੍ਰੀ ਅਕਾਲ।
ਜੀ ਕਾਕਾ ਜੀ, ਆਪਾਂ ਸਮਾਜ ਸੇਵੀ ਦਾ ਤੁਹਾਡਾ ਨਾ ਨਾਮ ਬਹੁਤ ਸੁਣਿਆ ਹੈਗਾ, ਬੜੇ ਕਾਰਜ ਕੀਤੇ ਤੁਸੀਂ, ਤੇ ਪਾਰਟੀ ਕਿਉਂ ਚੁਣੀ?
ਐਕਚੁਅਲੀ ਸਾਡਾ ਪਰਿਵਾਰ ਪਹਿਲਾਂ ਹੀ ਕੋਈ ਜ਼ਿਆਦਾ ਪੋਲੀਟੀਕਲ ਇਨਵੋਲਵ ਨਹੀਂ ਸੀ। ਮੇਰੇ ਪਿਤਾ ਜੀ ਵੀ ਅਧਿਆਪਨ ਕਿੱਤੇ ਨਾਲ ਸੰਬੰਧਿਤ ਸੀਗੇ, ਉਹ ਪਿਛਲੇ ਸਾਲ ਸਵਰਗਵਾਸ ਹੋ ਗਏ ਨੇ। ਤੇ ਪਰ ਅਸੀਂ ਸਮਾਜ ਸੇਵਾ 'ਚ ਹਮੇਸ਼ਾ ਹੀ ਤਤਪਰ ਰਹੇ ਹਾਂ। ਪਿਛਲੇ ਪੱਚੀ ਸਾਲਾਂ ਤੋਂ ਲਗਭਗ ਮੈਂ ਸਾਰੇ ਜ਼ਿਲ੍ਹੇ 'ਚ ਹਰੇਕ ਰਾਜਨੀਤਿਕ ਤੌਰ ਤੇ ਸਰਗਰਮ ਰਿਹਾ। ਸਮਾਜ ਸੇਵੀ ਸੰਸਥਾਵਾਂ, ਪੁੰਨਦਾਨ ਦੇ ਕੰਮ ਜਿੰਨੇ ਵੀ ਮੇਰੇ ਤੋਂ ਹੋਏ, ਤਾਂ ਉਹ ਵੱਧ ਚੜ੍ਹ ਕੇ ਹਰੇਕ ਥਾਂ ਤੇ ਗਰੀਬ ਬੱਚਿਆਂ ਦੀ ਮਦਦ ਕਰਨੀ, ਉਹ ਮੈਂ ਕਰੇ। ਐਕਚੁਅਲੀ ਜੋ ਅਸੀਂ ਦੇਖ ਰਹੇ ਸੀ ਪਿਛਲੇ ਸੰਦਰਭ ਵਿੱਚ, ਜਿੰਨੀਆਂ ਸਮੱਸਿਆਵਾਂ ਆ ਰਹੀਆਂ ਸੀ, ਤਾਂ ਪੰਜਾਬ ਦੀਆਂ ਮੌਜੂਦਾ ਸਰਕਾਰਾਂ ਜਾਂ ਪਹਿਲਾਂ ਵਾਲੀ ਸਰਕਾਰ ਇੱਕੋ ਗੱਲ ਕਹਿ ਕੇ ਇਹ ਗੱਲ ਕਹਿ ਦਿੰਦੀ ਸੀ ਵੀ ਜੀ ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ, ਸੈਂਟਰ ਦੇ ਹੱਥ ਹੈ, ਸੈਂਟਰ ਦੀ ਇਨਵੋਲਵਮੈਂਟ ਹੈ। ਮਨ 'ਚ ਕਿਤੇ ਨਾ ਕਿਤੇ ਜਗਿਆਸਾ ਆਈ ਵੀ ਜੇ ਪੰਜਾਬ ਦਾ ਭਲਾ ਕਰਨਾ ਹੈ, ਇਹਦਾ ਮਤਲਬ ਘੱਟੋ ਘੱਟ ਇਹੋ ਜਿਹੀ ਪਾਰਟੀ ਨਾਲ ਜੁੜਿਆ ਜਾਵੇ ਜਿਹੜੀ ਘੱਟੋ ਘੱਟ ਸੈਂਟਰ 'ਚ ਤਾਂ ਹੋਵੇ, ਤਾਂ ਕਿ ਉਹ ਸਮਰੱਥ ਹੋਣ, ਜੋ ਸਾਡੇ ਮੁੱਦੇ ਹੈ, ਸਾਡੀਆਂ ਸਮੱਸਿਆਵਾਂ ਨੇ, ਉਹਨੂੰ ਹੱਲ ਕਰਨ ਦੇ ਯੋਗ ਹੋਣ। ਇਸ ਗੱਲ ਕਰਕੇ ਮੈਂ ਬੀਜੇਪੀ ਪਾਰਟੀ 'ਚ ਆਇਆ। ਦੂਸਰਾ ਇੱਕ ਗੱਲ ਇਹ ਮਸ਼ਹੂਰ ਸੀਗੀ ਵੀ ਜੀ ਇਹ ਇੱਕ ਵਪਾਰੀਆਂ ਦੀ ਪਾਰਟੀ ਹੈ ਤੇ ਇਹ ਇੱਕ ਇਕੱਲੇ ਹਿੰਦੂ ਚਿਹਰਿਆਂ ਦੀ ਪਾਰਟੀ ਹੈ। ਜਦ ਕਿ ਮੈਂ ਸਮੂਹ ਸਰੋਤਿਆਂ ਨੂੰ ਤੇ ਹਰੇਕ ਗੱਲ ਨੂੰ ਇਸ ਨੂੰ ਦੱਸ ਦੇਣਾ ਚਾਹਣਾ ਵੀ ਕਿਤੇ ਵੀ ਇਹੋ ਜਿਹੀ ਗੱਲ ਨਹੀਂ, ਇੱਕ ਮਸਨੂਈ ਗੱਲਾਂ ਬਣਾਈਆਂ ਹੋਈਆਂ, ਆਰਟੀਫਿਸ਼ੀਅਲ ਗੱਲਾਂ ਨੇ ਇਹ। ਕਿਉਂ? ਕਿਉਂਕਿ ਮੈਂ ਪਾਰਟੀ 'ਚ ਆਏ, ਕਹਿੰਦੇ ਸੀ ਸਿੱਖ ਚਿਹਰਿਆਂ ਨੂੰ ਵੀ ਕਦੇ ਹੀ ਮਾਨ ਸਨਮਾਨ ਨਹੀਂ ਦਿੰਦੇ, ਜਾਂ ਇਹਨਾਂ ਨੂੰ ਪਿੱਛੇ ਰੱਖਦੇ ਨੇ, ਜਾਂ ਇਹਨਾਂ ਨੂੰ ਬੀ ਟੀਮ 'ਚ ਰੱਖਦੇ ਨੇ। ਮੈਂ ਸਾਰੇ ਗੱਲਾਂ ਦਾ ਇਹਨਾਂ ਦਾ ਖੰਡਨ ਕਰਦਾ, ਕਿਉਂਕਿ ਜਦੋਂ ਦਾ ਮੈਂ ਆਇਆ ਪਾਰਟੀ 'ਚ, ਮੈਨੂੰ ਪੂਰਨ ਹਰੇਕ ਲੈਵਲ ਤੇ ਇਹਨਾਂ ਨੇ ਸਾਥ ਦਿੱਤਾ, ਮਹੱਤਤਾ ਦਿੱਤੀ। ਦੋ ਮੈਨੂੰ ਕੋਰ ਕਮੇਟੀਆਂ ਦਾ ਪੰਜਾਬ ਲੈਵਲ ਦਾ ਮੈਂਬਰ ਬਣਾਇਆ, ਜਿਸ 'ਚੋਂ ਐਜੂਕੇਸ਼ਨ ਕੋਰ ਕਮੇਟੀ ਹੈ ਜੀ, ਟਰਾਂਸਪੋਰਟ ਦੀ ਕੋਰ ਕਮੇਟੀ ਹੈ। ਮੈਨੂੰ ਜ਼ਿਲ੍ਹੇ ਦਾ ਮੀਤ ਪ੍ਰਧਾਨ ਬਣਾਇਆ। ਹਰੇਕ ਲੈਵਲ ਤੇ ਇਲੈਕਸ਼ਨ ਹੋਏ ਤਾਂ ਸਾਨੂੰ ਫੁੱਲ ਪਾਵਰ ਦੇ ਕੇ ਵੀ ਇਲੈਕਸ਼ਨ 'ਚ ਨਿਵਾਜਿਆ ਗਿਆ। ਐਵੇਂ ਕਿਸੇ ਦੇ ਆਪਾਂ ਇਹ ਗੱਲ ਕਹੀ ਜਾਈਏ, ਤੁਸੀਂ ਬਾਕੀ ਬ- ਕਿੰਨੇ ਚਿਹਰੇ ਦੇਖ ਲਓ, ਹਰਜੀਤ ਸਿੰਘ ਗਰੇਵਾਲ ਨੇ ਸਾਡੇ 'ਚ, ਹੋਰ ਸਿੱਖ ਚਿਹਰੇ ਨੇ ਜਿਨ੍ਹਾਂ ਨੂੰ ਐਸੀ ਗੱਲ ਨਹੀਂ, ਜਗਦੀਪ ਸਿੰਘ ਕਈ ਨੇ ਸਾਡੇ। ਹੁਣ ਹੁਣ ਮੈਡਮ ਸਿੱਖ ਪਰਿਵਾਰ ਨਾਲ ਰਿਲੇਟਡ ਇੱਥੋਂ ਪਰਮਪਾਲ ਕੌਰ ਮਲੂਕਾ ਇਲੈਕਸ਼ਨ ਲੜੇ ਨੂੰ ਸਿੱਖ ਪਰਿਵਾਰ ਹੈ। ਜਦੋਂ ਕਿ ਖਾਮਖਾਹ ਦੀਆਂ ਗੱਲਾਂ ਬਣਾਈਆਂ ਜਾਂਦੀਆਂ ਭਰਾਤਰੀਆਂ, ਇਹਨਾਂ ਭਰਾਤਰੀਆਂ ਨੂੰ ਦੂਰ ਕਰਦੇ ਹੋਏ ਵੀ ਘੱਟੋ ਘੱਟ ਅਸੀਂ ਬੀਜੇਪੀ ਤੋਂ ਸਾਰੇ ਕੰਮ ਜਾਂ ਆਪਦੀ ਜੋ ਪੰਜਾਬ ਨੂੰ ਜ਼ਰੂਰਤ ਹੈ ਉਹ ਚੀਜ਼ਾਂ ਪੂਰੀਆਂ ਕਰ ਸਕੀਏ, ਤਾਂ ਅਸੀਂ ਬੀਜੇਪੀ ਨੂੰ ਜੁਆਇਨ ਕਰੀਏ।
ਕਿਵੇਂ ਦੇਖਦੇ ਹੋ ਜਿਹੜੀ ਪਾਰਟੀ ਨਾ ਚੋਣਾਂ ਵੇਲੇ ਕਿਸਾਨਾਂ ਨੇ ਤੁਹਾਡਾ ਹਨਾ ਵਿਰੋਧ ਕੀਤਾ, ਜਿੱਥੇ ਵੀ ਤੁਹਾਡਾ ਪ੍ਰੋਗਰਾਮ ਹੁੰਦਾ ਸੀਗਾ, ਤੇ ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਬਹੁਤੇ ਥਾਈਂ ਮੇਰਾ ਵੀ ਵਿਰੋਧ ਹੋਇਆ ਜਦੋਂ ਅਸੀਂ ਅਕਸਰ ਹੀ ਜਾਂਦੇ ਰਹੇ ਹਾਂ ਬੋੜਾਵਾਲ, ਈਵਨ ਕਿ ਬਹੁਤ ਵੱਡਾ ਘੇਰਾ ਪਾਇਆ, ਜਦ ਕਿ ਮੈਂ ਕਿਸਾਨ ਯੂਨੀਅਨ ਨਹੀਂ ਕਹਿ ਸਕਦਾ, ਉਹ ਤਾਂ ਸਾਰੇ ਆਪਣੇ ਨਾਲ ਹੀ ਨੇ। ਕੁਝ ਕੁ ਸ਼ਰਾਰਤੀ ਬੰਦੇ ਜਿਹੜੇ ਆੜ ਲੈ ਕੇ, ਹੁਣ ਬੋੜਾਵਾਲ ਬਹੁਤ ਵੱਡਾ ਇਕੱਠ ਸੀ, ਸੌ ਦੋ ਸੌ ਬੰਦੇ ਨੇ ਘਿਰਾਓ ਕਰਿਆ, ਪੁਲਿਸ ਨੇ ਆ ਕੇ ਉੱਥੋਂ ਘਿਰਾਓ ਨੂੰ ਉਹ ਕਰਿਆ, ਪਰ ਉਹ ਜਦੋਂ ਗੱਲ ਪੁਲਿਸ ਦੀ ਛਾਣਬੀਣ ਤੋਂ ਬਾਅਦ ਆਈ ਤਾਂ ਕੋਈ ਦੋ ਚਾਰ ਚੰਦ ਕੁ ਬੰਦੇ ਜਿਹੜੇ ਸ਼ਰਾਰਤੀ ਸੀ ਪਿੰਡ 'ਚ, ਜਿਹੜੇ ਮਾਹੌਲ ਖਰਾਬ ਕਰ ਦੇਣਾ ਚਾਹੁੰਦੇ ਸੀ, ਆਪਸੀ ਭਾਈਚਾਰੇ ਨੂੰ ਦਿੱਕਤ ਆਉਣੀ ਚਾਹੁੰਦੇ ਸੀ। ਕੁਝ ਕੁਝ ਮੌਜੂਦਾ ਕਈ ਪਾਰਟੀਆਂ ਸੀਗੀਆਂ ਜਿਹੜੀਆਂ ਬੀਜੇਪੀ ਦੀਆਂ ਵਿਰੋਧੀਆਂ ਪਾਰਟੀਆਂ ਸੀਗੀਆਂ, ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਸੀ ਵੀ ਇੱਕ ਲੱਖ ਆ ਕੇ ਵੀ ਇੰਨੀ ਇਹ ਮਿਹਨਤ ਨਾਲ ਕੰਮ ਕਰ ਰਹੇ ਨੇ, ਸ਼ਿੱਦਤ ਨਾਲ ਕਰ ਰਹੇ ਨੇ, ਉਹ ਸਾਡੀ ਜਿਵੇਂ ਪੰਜਾਬੀ ਸੌਖੇ ਸ਼ਬਦ ਵੀ ਚੜ੍ਹਤ ਤੋਂ ਮੱਚਦੇ ਸੀ। ਉਸ ਗੱਲ ਕਰਕੇ ਇਹਨਾਂ ਨੇ ਸੋਚਿਆ ਵੀ ਕਿਉਂ ਨਾ ਕੋਈ ਤਾਰਪੀਡੋ ਐ ਜੇ ਪ੍ਰੋਗਰਾਮ ਕਰੋਗੇ, ਪਰ ਤਾਰਪੀਡੋ ਕਰਵਾ ਦਿਆ ਕਰੋ ਜਿੱਥੇ ਜਾਇਆ ਕਰਨ, ਪਿੰਡਾਂ 'ਚ ਮਾਹੌਲ ਹੀ ਨਾ ਬਣੇ। ਇਸੇ ਗੱਲ ਕਰਕੇ ਵੋਟ ਪ੍ਰਤੀਸ਼ਤ ਸਾਡਾ ਬਹੁਤ ਵਧੀਆ, ਪਰ ਫਿਰ ਵੀ ਪਿੰਡਾਂ 'ਚ ਵਿਚਾਰੇ ਉਹ ਸਾਥ ਨਹੀਂ ਸਾਡਾ ਲੋਕ ਦੇ ਸਕੇ ਜੋ ਦੇਣਾ ਚਾਹੁੰਦੇ ਸੀਗੇ।
ਜਿਹੜੇ ਪਾਰਟੀਆਂ ਨੇ ਜ਼ੋਰ ਲਾਇਆ ਸੀ ਪੂਰਾ ਵੀ ਇਹਨੂੰ ਉਹ ਕਰ ਨਹੀਂ ਦੇਣਾ ਸੀ।
ਬਿਲਕੁਲ ਹੁੰਦੀ ਹੈ ਜੀ, ਉਹਨਾਂ ਦਾ ਹੱਕ ਬਣਦਾ ਸੀ। ਆਪੋਜੀਸ਼ਨ ਹਮੇਸ਼ਾ ਹੀ ਜੇ ਕੋਈ ਦੂਜੇ ਨੂੰ ਆਪਾਂ ਲੜਦੀ ਹੈ, ਇਲੈਕਸ਼ਨ ਲੜਦੇ ਆ ਜਾਂ ਵਿਰੋਧੀਆਂ ਦਾ ਕੰਮ ਹੀ ਹੁੰਦਾ ਦੂਜੇ ਦਾ ਇੱਕ ਬੰਦਾ ਤਾਰਪੀਡੋ ਕਰਨਾ, ਪਰ ਇੰਨੇ ਨੀਵੇਂ ਪੱਧਰ ਤੇ ਆ ਜਾਣਾ ਵੀ ਕਿਸੇ ਨੂੰ ਪ੍ਰਚਾਰ ਕਰਨ ਵੀ ਨਾ ਦੇਣਾ, ਪਿੰਡ 'ਚ ਵੜਨ ਵੀ ਨਾ ਦੇਣਾ, ਉਹ ਆਪਸੀ ਭਾਈਚਾਰੇ ਤੱਕ ਆ ਜਾਣਾ ਵੀ ਤੁਸੀਂ ਇੱਕ ਭਾਈਚਾਰੇ 'ਚ ਵੀ ਵਖਰੇਵਾਂ ਪਾਉਣ। ਮੈਂ ਮੈਂ ਜੱਟ ਸਿੱਖ ਦਾ ਪਰਿਵਾਰ ਦਾ ਬੱਚਾ ਗਾ, ਮੈਂ ਖੇਤੀ ਕਰਦਾ, ਮੈਂ ਖੇਤੀਬਾੜੀ ਨਾਲ ਸੰਬੰਧਿਤ ਹਾਂ, ਮੈਂ ਕਿਸਾਨਾਂ ਨੂੰ ਅੱਡ ਕਿਵੇਂ ਹੋ ਸਕਦਾ? ਤੇ ਬੀਜੇਪੀ ਮੇਰੀ ਪਾਰਟੀ ਹੈ, ਮੈਂ ਬੀਜੇਪੀ ਨਾਲੋਂ ਅੱਡ ਕਿਵੇਂ ਹੋ ਸਕਦਾ? ਜਦੋਂ ਕਿ ਬੀਜੇਪੀ ਹਰੇਕ ਕਿਸਾਨਾਂ ਨੂੰ, ਹੁਣ ਮੈਨੂੰ ਇੱਕ ਗੱਲ ਦੱਸੋ ਜੀ, ਹਰੇਕ ਕਿਸਾਨ ਦੇ ਹੁਣ ਪਹਿਲਾਂ ਦੋ ਦੋ ਹਜ਼ਾਰ ਰੁਪਈਆ, ਉਨੱਤੀ ਹਜ਼ਾਰ ਵੀ ਸਕੀਮ ਬਣ ਰਹੀ ਹੈ, ਹਰੇਕ ਕਿਸਾਨ ਦੇ ਖਾਤੇ ਸੈਂਟਰ ਤੋਂ ਹੀ ਪੈਸਾ ਆ ਰਿਹਾ। ਜਿੰਨੀਆਂ ਪੰਜਾਬ 'ਚ ਈਵਨ ਕਿ ਸਕੀਮਾਂ ਚੱਲ ਰਹੀਆਂ ਨੇ, ਪੰਜਾਬ ਗੌਰਮੈਂਟ ਦੀਆਂ ਬਹੁਤੀਆਂ ਸਕੀਮਾਂ ਸਿੱਧੀਆਂ ਸੈਂਟਰ ਦਾ ਪੈਸਾ ਹੈ ਉਹ, ਪੰਜਾਬ ਗੌਰਮੈਂਟ ਦਾ ਪੈਸਾ ਹੀ ਨਹੀਂ ਕੋਈ ਕਿਸੇ ਗੱਲ ਦਾ। ਇਹ ਤਾਂ ਜੇ ਕਿਤੇ ਕਹਿੰਦੇ ਆ, ਚਾਹੇ ਉਹ ਆਯੁਸ਼ਮਾਨ ਕਾਰਡ ਆ, ਚਾਹੇ ਕੋਈ ਵੀ ਚੱਲਦਾ ਹੈ, ਤਾਂ ਜੀਵਨ ਕਿ ਆਪਦੀ ਇਹ ਪ੍ਰੋਪੇਗੈਂਡਾ ਕਰਦੀ ਹੈ ਗੌਰਮੈਂਟ, ਪੰਜਾਬ ਸਰਕਾਰ, ਜਦ ਕਿ ਲਾਭ ਸਾਰਾ ਕਰੋੜਾਂ ਅਰਬਾਂ ਰੁਪਈਆ ਤੇ ਮੋਦੀ ਗੌਰਮੈਂਟ ਦੇ ਰਹੀ ਹੈ। ਇਸ ਗੱਲ ਦਾ ਸਰਕਾਰ ਦਾ ਉਹ ਕਰ ਰਹੇ ਨੇ, ਇਸ ਗੱਲ ਤੋਂ ਬਾਖੂਬੀ ਇਹਨਾਂ ਨੂੰ ਐ ਸੀਗਾ ਵੀ ਇਹਨਾਂ ਦੀ ਚੜ੍ਹਤ ਜ਼ਿਆਦੇ ਹੈ।
ਹੁਣ ਜਿਹੜੀ ਮੁਹਿੰਮ ਚਲਾਈ ਹੈ ਤੁਸੀਂ ਪਿੰਡਾਂ 'ਚ ਜਾ ਰਹੇ ਹੋ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਅੱਛਾ, ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਸਾਰੇ ਆਪਣੇ ਇਲਾਕੇ ਦਾ ਲਾ ਲਓ, ਜ਼ਿਲ੍ਹੇ ਦਾ ਲਾ ਲਓ, ਸਾਰੇ ਜ਼ਿਮੀਂਦਾਰ ਭਰਾਵਾਂ ਦਾ ਖਾਸ ਕਰਕੇ। ਜਦੋਂ ਹੁਣ ਕਿਉਂਕਿ ਅਸੀਂ ਅੱਜ ਦਾ ਅਸੀਂ ਮੈਸੇਜ ਦਿੱਤਾ ਸੀ ਵੀ ਆਪਾਂ ਦੋ ਤਰੀਕ ਤੋਂ ਮੁਹਿੰਮ ਸ਼ੁਰੂ ਕਰਾਂਗੇ, ਉਹ 'ਚ ਥੋੜ੍ਹਾ ਜਿਹਾ ਡਿਲੇ ਆਇਆ ਤੇ ਹੋ ਸਕਦਾ ਅਸੀਂ ਕੱਲ੍ਹ ਤੋਂ ਅੱਜ ਸ਼ਾਮ ਨੂੰ ਮੋਦੀ ਸਾਹਿਬ ਮੈਂਬਰ ਬਣਨਗੇ, ਤਾਂ ਅੱਜ ਸ਼ਾਮ ਤੋਂ ਹੋ ਸਕਦਾ ਪੋਰਟਲ ਵਾਲਾ ਨੰਬਰ ਅਠਾਸੀ ਚਾਰ ਜ਼ੀਰੋ ਵੀਹ ਚੌਵੀ ਨੰਬਰ ਹੈ, ਉਹਤੇ ਮਿਸ ਕਾਲ ਕਰਨੀ ਹੈ, ਉਹਦਾ ਡਾਟਾ ਭਰਨਾ, ਉਹ 'ਚ ਮੈਂਬਰ ਬਣਨਾ। ਬੜੇ ਲੋਕਾਂ 'ਚ ਉਤਸ਼ਾਹ ਦੇਖਿਆ। ਪਹਿਲਾਂ ਪ੍ਰਾਈਮ ਲੈਵਲ 'ਤੇ ਜਦੋਂ ਅਸੀਂ ਗੱਲਾਂ ਕਰਦੇ ਹਾਂ, ਸ਼ੁਰੂ 'ਚ ਲੋਕਾਂ ਨੂੰ ਦੱਸਿਆ ਤੋਂ ਪਹਿਲਾਂ ਅਸੀਂ ਇਕੱਤੀ ਤਰੀਕ ਨੂੰ ਸਾਡੀ ਇੱਕ ਮੀਟਿੰਗ ਹੋਈ, ਉਹ 'ਚ ਅਸੀਂ ਦੱਸਿਆ ਤਾਂ ਬੜਾ ਉਤਸ਼ਾਹ ਸੀ ਇਸ ਗੱਲ ਦਾ ਵੀ ਅਸੀਂ ਮੈਂਬਰ ਬਣਨਾ, ਅਸੀਂ ਬੀਜੇਪੀ ਦਾ ਮੈਂਬਰ ਬਣਨਾ ਤੇ ਬੀਜੇਪੀ ਦਾ ਵੀ ਇਹ ਤਾਂ ਹੀ ਹੈ। ਸਾਡੇ ਜ਼ਿਲ੍ਹੇ 'ਚ ਅਸੀਂ ਇਹ ਕੋਸ਼ਿਸ਼ ਕਰੀ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਨੇ ਰਕੇਸ਼ ਜੈਨ ਜੀ, ਸਾਡੇ ਲੋਕ ਸਭਾ ਇੰਚਾਰਜ ਨੇ ਮੈਡਮ ਪਰਪਾਲ ਮਰੂਕਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਸੋਚ ਰਹੇ ਹਾਂ ਵੀ ਅਸੀਂ ਜ਼ਿਲ੍ਹੇ 'ਚ ਘੱਟੋ ਘੱਟ ਸਵਾ ਲੱਖ ਇਹਨਾਂ ਨੂੰ ਅਸੀਂ ਹੋਰ ਭਰਤੀ ਕਰਨੀ ਹੈ। ਜਦ ਕਿ ਪਿਛਲੇ ਟਾਈਮ 'ਚ ਕੋਈ ਸਾਨੂੰ ਉਤਸ਼ਾਹ ਇਸ ਗੱਲ ਦਾ ਹੈ, ਬੀਜੇਪੀ ਨੂੰ ਵੀ ਇਸ ਗੱਲ ਦਾ ਬੜਾ ਸੈਂਟਰ 'ਚ ਉਤਸ਼ਾਹ ਹੈ। ਪਿਛਲੇ ਬੇਰੀ ਸਾਡਾ ਪੰਜਾਬ 'ਚ ਕੁੱਲ ਤੇਈ ਲੱਖ ਯਾਨੀ ਕਿ ਮੈਂਬਰ ਸੀ, ਵੋਟ ਸਾਨੂੰ ਪਈ ਹੈ ਪੱਚੀ ਲੱਖ।
ਹੂੰ ਹੂੰ
ਇਟ ਮੀਨ ਦੋ ਲੱਖ ਬੰਦਾ ਤਾਂ ਹੋਰ ਸਾਡੇ ਪਰਿਵਾਰ 'ਚ ਜੁੜਿਆ ਨਾ, ਉਹ ਜੁੜਿਆ ਵੀ ਹੈ ਤੇ ਉਹ ਮੈਂਬਰ ਵੀ ਬਣਨਾ ਚਾਹੁੰਦਾ।
ਹੂੰ
ਤਾਂ ਇੱਥੋਂ ਵੀ ਸਾਨੂੰ ਇੱਕ ਆਪਾਂ ਜਿਵੇਂ ਕਹਿ ਸਕਦੇ ਹਾਂ ਸ਼ਰੇਆਮ ਇੰਡੀਕੇਟਰ ਮਿਲਦਾ ਇਸ ਗੱਲ ਦਾ ਵੀ ਐਤਕੀ ਭਰਤੀ ਮੁਹਿੰਮ ਬੜੀ ਵੱਧ ਚੜ੍ਹ ਕੇ ਚੱਲੂਗੀ, ਬੜੇ ਲੋਕ ਸਾਡੇ ਨਾਲ ਜੁੜਨਗੇ, ਬੜੇ ਸ਼ਾਮਲ ਹੋਣਗੇ ਤੇ ਲੋਕਾਂ ਦੇ ਰਿਣੀ ਵੀ ਹੋਵਾਂਗੇ।
ਤੇ ਟੀਚਾ ਕਿੰਨਾ ਕੁ ਬਾਬਾ ਤੁਹਾਨੂੰ ਦੇਖਿਆ?
ਅਸੀਂ ਤਾਂ ਘੱਟੋ ਘੱਟ ਜੀ ਸਾਡੇ ਜ਼ਿਲ੍ਹੇ ਦਾ ਟੀਚਾ ਪੁੱਛ ਰਹੇ ਹੋ ਜਾਂ ਪੰਜਾਬ ਦਾ?
ਹੂੰ ਜ਼ਿਲ੍ਹੇ ਦਾ ਤੁਹਾਡੇ।
ਜ਼ਿਲ੍ਹੇ ਦਾ ਅਸੀਂ ਸਵਾ ਲੱਖ ਘੱਟੋ ਘੱਟ ਹੋਰ ਅਸੀਂ ਮੈਂਬਰਾਂ ਦੇ ਬਣਾਉਣੇ ਹੈ ਤੇ ਹਰੇਕ ਬੂਥ ਤੇ ਸਾਡੇ ਜਿੰਨੇ ਬੂਥ ਨੇ, ਛੇ ਸੌ ਬਿਆਲੀ ਬੂਥ ਨੇ ਸਾਡੇ ਸਾਰੇ ਜ਼ਿਲ੍ਹੇ 'ਚ, ਤੇ ਉਹਨਾਂ 'ਚੋਂ ਅਸੀਂ ਹਰੇਕ ਤੇ ਦੋ ਹਜ਼ਾਰ ਦਾ ਘੱਟੋ ਘੱਟ ਬੂਥ ਤੇ ਟੀਚਾ ਮਿੱਥਿਆ ਵੀ ਦੋ ਹਜ਼ਾਰ ਮੈਂਬਰ ਅਸੀਂ ਹਰੇਕ ਬੂਥ ਤੇ ਬਣਾਵਾਂਗੇ। ਇਸ ਗੱਲ ਕਰਕੇ ਲਗਭਗ ਸਵਾ ਕੁ ਲੱਖ ਬੰਦਾ ਬਣ ਜਾਂਦਾ।
ਨੌਜਵਾਨ ਵੀ ਬਹੁਤ ਜੁੜ ਰਹੇ ਨੇ।
ਨੌਜਵਾਨਾਂ 'ਚ ਅਸਲ 'ਚ ਜ਼ਿਆਦਾ ਉਤਸ਼ਾਹ ਨੌਜਵਾਨਾਂ 'ਚ ਦੇਖਣ ਨੂੰ ਮਿਲਿਆ, ਕਿਉਂਕਿ ਕੀ ਹੋਇਆ ਪਿਛਲੇ ਟਾਈਮ 'ਚ ਨਾ ਜੀ, ਜਦੋਂ ਨੌਜਵਾਨਾਂ ਨੇ ਹੀ ਆਪ ਦੀ ਸਰਕਾਰ ਨੂੰ ਵੱਧ ਹੁਲਾਰਾ ਦਿੱਤਾ, ਨੌਜਵਾਨ ਇਸ ਗੱਲ ਤੋਂ ਪ੍ਰਭਾਵਿਤ ਹੋਏ। ਇੱਕ ਲੱਖ ਵੀ ਜਦੋਂ ਆ ਕੇ ਉਹਨਾਂ ਨੂੰ ਮੋਮੋ ਟਕਣੀਆਂ ਗੱਲਾਂ ਕਰੀਆਂ ਗਈਆਂ ਤਾਂ ਬਹੁਤੇ ਬੰਦਿਆਂ ਨੇ, ਕਿਉਂਕਿ ਆਪਣੇ ਸੀ ਐਮ ਸਾਹਿਬ ਪਹਿਲਾਂ ਹੀ ਐਕਚੁਅਲੀ, ਚਲੋ ਮੈਂ ਕੋਈ ਅਪਮਾਨਿਤ ਸ਼ਬਦ ਨਾਲ ਤਾਂ ਨਹੀਂ ਉਹਨੂੰ ਭੰਡ ਕਹਿ ਸਕਦਾ, ਪਰ ਚਲੋ ਉਹ ਇਸ ਕਿੱਤੇ ਨਾਲ ਸੰਬੰਧਿਤ ਜ਼ਰੂਰ ਰਹੇ ਨੇ ਵੀ ਉਹ ਹਾਸਰਸ ਕਲਾਕਾਰ ਸੀ, ਉਹਨਾਂ ਦੀ ਹਰੇਕ ਗੱਲ ਲੋਕਾਂ ਨੂੰ ਚੰਗੀ ਲੱਗਦੀ ਸੀ। ਉਹ ਵਿਅੰਗ, ਉਹਨਾਂ ਦੇ ਵਿਅੰਗ ਸਾਨੂੰ ਵੀ ਸੀ ਵੀ ਉਹਨਾਂ ਦੇ ਵਿਅੰਗ 'ਚ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਕਟਾਕਸ਼ ਤੇ ਦਰਦ ਦੀਂਹਦਾ ਸੀ ਪਹਿਲਾਂ ਵੀ ਪੰਜਾਬ ਦੀ ਭਲਾ ਹਮਦਰਦੀ, ਜਿਹਨੂੰ ਆਪਾਂ ਕਹਿ ਦਈਏ ਵੀ ਜਿੰਨੀਆਂ ਸਮੱਸਿਆਵਾਂ ਉਹਨੂੰ ਕਿਤੇ ਨਾ ਕਿਤੇ ਦੂਰ ਕਰਨਗੇ, ਕਿਉਂਕਿ ਰਵਾਇਤੀ ਪਾਰਟੀਆਂ ਤੋਂ ਪੰਜਾਬ ਦਾ ਹਰੇਕ ਬੱਚਾ ਬੱਚਾ ਦੁਖੀ ਹੋਇਆ ਹੋਇਆ ਸੀ। ਇਹ ਗੱਲਾਂ ਨੂੰ ਦੇਖ ਕੇ ਉਹਨਾਂ ਨੂੰ ਪੂਰਨ ਬਹੁਮਤ ਦਿੱਤਾ, ਪੂਰਨ ਬਾਨਵੇਂ ਤੱਕ ਐਮ ਐਲ ਏ ਦਿੱਤੇ, ਪਰ ਉਹ ਲਗਭਗ ਢਾਈ ਸਾਲ ਬੀਤ ਜਾਣ ਤੇ ਇਕੱਲੀ ਉਹ ਇੱਕ ਮਸਨੂਈ ਜਿਵੇਂ ਆਪਾਂ ਕਹਿ ਲਈਏ ਇੱਕ ਉਹ ਤੋਤਕੜੇ ਕਹਿ ਦਿੰਦੇ ਹੁੰਦੇ ਆਪਾਂ, ਪੰਜਾਬੀ ਸ਼ਬਦ ਹੁੰਦਾ, ਜਾਂ ਇੱਕ ਗੱਲਾਂ ਖਾਮਖਾ ਇਕੱਲਾ ਉਹਨੂੰ ਹੋਰ ਦੂਜਾ ਕੁਛ ਸੋਚਦੇ ਹੀ ਨਹੀਂ, ਜਾਂ ਇਕੱਲੇ ਬਾਦਲ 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 ਜਾਂ ਬੀਜੇਪੀ ਬੀਜੇਪੀ ਬੀਜੇਪੀ। ਉਹ ਕਦੇ ਵੀ ਆਪਦੇ ਬਾਰੇ ਨਹੀਂ ਦੱਸਦੇ ਵੀ ਅਸੀਂ ਕੀ ਪ੍ਰੋਗਰੈਸ ਕਰੀ, ਅਸੀਂ ਕੀ ਕਰਨ ਜਾ ਰਹੇ ਹਾਂ, ਅਸੀਂ ਕੀ ਪਿਛਲੇ ਟਾਈਮ 'ਚ ਕਰਿਆ। ਵੀ ਇਹਨਾਂ ਗੱਲਾਂ ਨੌਜਵਾਨਾਂ 'ਚ ਇਸ ਗੱਲ ਕਰਕੇ ਬਹੁਤ ਜ਼ਿਆਦਾ ਉਤਸ਼ਾਹ ਆਇਆ ਵੀ ਇੱਕ ਦਿਸ਼ਾਹੀਣ ਹੋ ਗਏ, ਕਿਉਂਕਿ ਬੱਚਾ ਯੂਥ ਬਹੁਤ ਕੁਝ ਕਰਨਾ ਚਾਹੁੰਦਾ। ਇਹਨਾਂ ਨੇ ਬੜੇ ਬੜੇ ਦਮਗਜੇ ਮਾਰੇ ਸੀ ਵੀ ਜੀ ਜਦੋਂ ਸਾਡੀ ਸਰਕਾਰ ਆ ਗਈ ਲੋਕਾਂ ਨੂੰ ਬਾਹਰ ਜਾਣਾ ਨਹੀਂ ਪੈਣਾ, ਫੋਰਨ ਇਨਵੈਸਟਮੈਂਟਾਂ ਬਹੁਤ ਆ ਜਾਣਗੀਆਂ, ਅਸੀਂ ਕਾਰਖਾਨੇਦਾਰਾਂ ਨੂੰ ਕਰ ਰਹੇ ਹਾਂ, ਅਸੀਂ ਇੰਡਸਟਰੀ ਲਿਆ ਰਹੇ ਹਾਂ। ਜਦ ਕੋਈ ਇੱਕ ਵੀ ਗੱਲ ਨਹੀਂ ਹੋਈ। ਇੰਡਸਟਰੀ ਕੀ ਲਿਆਉਣ ਦੀ ਗੱਲ ਹੈ, ਈਵਨ ਕਿ ਤੁਸੀਂ ਪਿੱਛੇ ਦੇਖੋ ਜੀ, ਤੁਹਾਡੀ ਟੀਮ ਜਾਂਦੀ ਰਹਿੰਦੀ ਹੈ ਤੇ ਮੈਨੂੰ ਲੱਗਦਾ ਆਪਾਂ ਸ਼ੰਭੂ ਬਾਰਡਰ ਵੀ ਮਿਲੇ ਸੀਗੇ, ਉੱਥੇ ਵੀ ਆਪਾਂ ਮਿਲੇ ਹਾਂ, ਚੰਡੀਗੜ੍ਹ ਵੀ ਤੁਸੀਂ ਮੈਨੂੰ ਮਿਲੇ ਹੋ। ਆਪਾਂ ਅਕਸਰ ਦੇਖਦੇ ਨੇ, ਤੁਸੀਂ ਦੇਖੋ ਉਹਨਾਂ ਦੇ ਜ਼ਮੀਨ ਐਕਵਾਇਰ ਨਹੀਂ ਹੋ ਰਹੀ। ਜਦੋਂ ਇੱਕ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈ, ਭਾਰਤਮਾਲਾ ਦੀ ਯੋਜਨਾ ਨੇ, ਉਹ ਸਾਰੇ ਹਿੰਦੁਸਤਾਨ 'ਚ ਸੜਕਾਂ ਬਣੀ ਜਾ ਰਹੀਆਂ, ਤੁਹਾਡੇ ਇੱਕ ਜ਼ਮੀਨ ਐਕਵਾਇਰ ਨਹੀਂ ਹੋ ਰਹੀ, ਤੇ ਤੁਸੀਂ ਜਾ ਕੇ ਲੋਕਾਂ ਨੂੰ ਇਹ ਗੱਲ ਕਹਿ ਰਹੇ ਹੋ ਉਲਟਾ ਮਿਸਗਾਈਡ ਕਰਨ ਦੇ ਮਾਰੇ ਵੀ ਜੀ ਮੈਂ ਤਾਂ ਤੁਹਾਨੂੰ ਫੁੱਲ ਮੁੱਲ ਲੈ ਕੇ ਦੇਊਂਗਾ, ਫੁੱਲ ਭਾਅ ਲੈ ਕੇ ਦੇਊਂਗਾ, ਵੀ ਸਾਡੇ ਤਾਂ ਬਾਰਗੇਨਿੰਗ ਇਸ ਗੱਲ ਦੀ ਹੈ। ਉਹ ਬਾਰਗੇਨ ਵਾਲਾ ਕੰਮ ਤਾਂ ਕਰਦਾ ਨਾ, ਉਹ ਬਾਰਗੇਨਿੰਗ ਕਾਹਦੀ ਹੈ ਜੀ? ਥੋੜ੍ਹੀ ਗੱਲ ਜਿੰਨਾ ਆਪਣੇ ਰਜਿਸਟਰੀ ਫੀਸ ਸੀ ਉਦੋਂ ਕਈ ਗੁਣੇ ਪਾ ਕੇ, ਉਹ ਇੱਕ ਲਾਅ ਹੈ ਉਹਦੇ ਅੰਡਰ ਉਹਨਾਂ ਨੇ ਆਉਂਦੀ ਹੈ ਤੇ ਉਹਨਾਂ ਨੇ ਆਪਦੇ ਉਹਨੂੰ ਕਈ ਗੁਣੇ ਵਧਾ ਕੇ ਪੈਸੇ ਦਿੱਤੇ ਪਰ ਏਕੜ, ਤੇ ਉਹਨਾਂ ਤੇ ਰਾਮ ਰੌਲਾ ਕਾਹਦਾ ਰਹਿ ਗਿਆ? ਕਿਉਂ ਤੁਸੀਂ ਮਾਹੌਲ ਖਰਾਬ ਕਰਦੇ ਹੋ, ਕਿਉਂ ਸੂਬੇ ਦਾ ਮਾਹੌਲ ਖਰਾਬ ਕਰਦੇ ਹੋ?
ਤੇ ਕਾਕਾ ਜੀ, ਅਕਾਲੀ ਦਲ ਦੇ ਭਵਿੱਖ ਨੂੰ ਕਿਵੇਂ ਦੇਖਦੇ ਹੋ? ਜਿਵੇਂ ਕਿ ਸਮਾਨ ਪੈ ਰਿਹਾ ਅਕਾਲੀ ਦਲ ਦਾ, ਤੁਹਾਨੂੰ ਪਤਾ ਹੀ ਹੈ ਨਾ, ਕਿਵੇਂ ਦੇਖਦੇ ਹੋ?
ਦੇਖੋ, ਸਵਾਲ ਤੁਹਾਡਾ ਬੜਾ ਅੱਜ ਦੀ ਘੜੀ ਦਿਲਚਸਪ ਵੀ ਹੈ। ਐਕਚੁਅਲੀ ਜੇ ਮੈਂ ਗਲਤੀ ਤੇ ਨਾ ਹੋਵਾਂ ਤਾਂ ਕੋਈ ਵੀ ਸਟੇਟ ਹੈ, ਮੈਂ ਅਕਸਰ ਹੀ ਸਾਰੇ ਹਿੰਦੁਸਤਾਨ ਜੀਵਨ ਕੇ ਮੇਰਾ ਬੇਟਾ ਫੋਰਨ ਰਹਿੰਦਾ, ਅਸੀਂ ਉੱਥੇ ਵੀ ਜਾ ਕੇ ਦੇਖਦੇ ਹਾਂ, ਇੱਥੇ ਵੀ ਦੇਖਦੇ ਹਾਂ, ਹਿੰਦੁਸਤਾਨ ਦਾ ਮੈਂ ਸਾਰੇ ਦਾ ਭਰਮਣ ਕਰਦਾ, ਕਿਤੇ ਵੀ ਕੋਈ ਵੀ ਸਟੇਟ ਖੇਤਰੀ ਪਾਰਟੀ ਬਿਨਾਂ ਨਹੀਂ ਬਚਦੀ ਹੁੰਦੀ। ਮੈਂ ਅਕਾਲੀ ਦਲ ਦੇ ਇੰਨੇ ਡਾਊਨ ਹੋ ਜਾਣ ਤੋਂ ਇੰਨਾ ਜ਼ਿਆਦਾ ਚਿੰਤਤ ਹਾਂ ਵੀ ਹੋ ਸਕਦਾ ਅਕਾਲੀ ਦਲ ਵਾਲੇ ਵੀ ਨਾ ਹੋਣ। ਉਹਦਾ ਕਾਰਨ ਇਹ ਨਹੀਂ ਵੀ ਮੈਨੂੰ ਅਕਾਲੀਆਂ ਨਾਲ ਕੋਈ ਹਮਦਰਦੀ ਹੈ, ਮੈਨੂੰ ਪੰਜਾਬ ਨਾਲ ਹਮਦਰਦੀ ਹੈ, ਕਿਉਂਕਿ ਜਿਹੜੀ ਖੇਤਰੀ ਪਾਰਟੀ ਹੈ ਉਹ ਕੋਈ ਵੀ ਏ ਬੀ ਸੀ, ਚਾਹੇ ਕਿਤੇ ਹਰਿਆਣੇ ਚ ਇਨੈਲੋ ਹੋ ਗਈ ਜਾਂ ਕਿਤੇ ਹੋਰ ਆਪਣੇ ਅੰਨਾ ਡੀ ਐਮ ਕੇ ਹੋ ਗਈ ਜਾਂ ਤ੍ਰਿਣਮੂਲ ਕਾਂਗਰਸ ਹੋ ਗਈ, ਉਹਨਾਂ ਆਪਣੀਆਂ ਸਟੇਟਾਂ 'ਚ ਜਿੱਥੇ ਕੋਈ ਖੇਤਰੀ ਪਾਰਟੀ ਹੈ ਉਹਨੇ ਆਪਦੇ ਖੇਤਰ ਪਿੱਛੇ ਲੜਨਾ ਹੁੰਦਾ। ਉਹਦੀ ਵਿਸ਼ੇਸ਼ਤਾ ਇਹ ਹੁੰਦੀ ਹੈ ਵੀ ਉਹਦੀ ਇਕੱਲੀ ਫਾਈਟ ਇਕੱਲੀ ਇਕੱਲੀ ਆਪਦੇ ਪ੍ਰਾਂਤ ਪਿੱਛੇ ਹੁੰਦੀ ਹੈ। ਜਿਹੜੇ ਰਾਸ਼ਟਰੀ ਭਾਰਤ ਪਾਰਟੀਆਂ ਹੁੰਦੀਆਂ ਉਹਨਾਂ ਨੂੰ ਸਾਰਾ ਹਿੰਦੁਸਤਾਨ ਹੀ ਇੱਕ ਹੁੰਦਾ, ਉਹਨਾਂ ਨੇ ਸਾਰਿਆਂ ਨੂੰ ਬਰਾਬਰ ਤੋਲਣਾ ਹੁੰਦਾ ਹੈ, ਜਾਂ ਕਿਸੇ ਨਾ ਕਿਸੇ ਸੂਬੇ ਦੀ ਜਿਹੜੀ ਭੂਗੋਲਿਕ ਸਥਿਤੀ ਹੈ ਉਹਦੇ ਹਿਸਾਬ ਨਾਲ ਵੱਧ ਘੱਟ ਸਹੂਲਤਾਂ ਦੇ ਕੇ ਉਹਨੂੰ ਐਡਜਸਟ ਕਰਨਾ ਹੁੰਦਾ। ਤੇ ਜਿਹੜੀ ਅਕਾਲੀ ਦਲ ਦੀ ਪੋਜੀਸ਼ਨ ਅੱਜ ਦੀ ਘੜੀ ਬਣੀ ਹੋਈ ਹੈ ਉਹ ਬੜੀ ਗੁੰਝਲਦਾਰ, ਬੜੀ ਹਾਸੋਹੀਣੀ ਤੇ ਬੜੀ ਚਿੰਤਾਜਨਕ ਬਣੀ ਹੋਈ ਹੈ, ਕਿਉਂਕਿ ਜੇ ਇੰਨਾ ਇਹ ਵੀਕ ਆਉਂਦਾ ਹੈ ਕੱਲ੍ਹ ਨੂੰ। ਹੁਣ ਦੇਖੋ ਜੀ, ਮੌਜੂਦਾ ਦੋ ਹੀ ਪਾਰਟੀਆਂ ਸੀਗੀਆਂ, ਇੱਕ ਆਪ ਦੀ ਸਰਕਾਰ ਹੈ, ਦੂਜੀ ਇਹਨਾਂ ਦੀ ਆਪੋ- ਆਪਣੀ ਆਪੋਜੀਸ਼ਨ 'ਚ ਬੈਠਦੀ ਸੀ ਕਾਂਗਰਸ। ਹੁਣ ਕਾਂਗਰਸ ਨਾਲ ਤਾਂ ਇਹਨਾਂ ਦਾ ਸਮਝੌਤਾ ਹੋ ਗਿਆ, ਆਪੋਜੀਸ਼ਨ ਕਾਹਦੀ ਰਹਿ ਗਈ? ਤਾਂ ਇਕੱਲੀ ਇੱਕੋ ਹੀ, ਚਾਹੇ ਇੱਕ ਐਮਐਲਏ ਸੀ ਅਕਾਲੀ ਦਲ ਦਾ, ਚਾਹੇ ਦੋ ਐਮਐਲਏ ਸੀਗੇ, ਕਿਤੇ ਨਾ ਕਿਤੇ ਇਹ ਹੁੰਦੇ ਸੀ ਵੀ ਯਾਰ ਸਾਡਾ ਕੋਈ ਸਵਾਲ ਹੀ ਚੱਕ ਦੂ ਕੋਈ ਜਾ ਕੇ, ਸਾਡੀ ਕੋਈ ਗੱਲ ਹੀ ਕਰ ਦੂ, ਸਾਡੇ ਹਿੱਤ ਦੀ ਗੱਲ ਕਰੋ, ਇਹ ਆਲੀ ਸਾਹਿਬ ਬੜਾ ਚੰਗਾ ਕੰਮ ਕਰੇ, ਕੋਈ ਬੰਦਾ ਕਹਿ ਹੀ ਦੇਊਗਾ, ਉਹ ਹਾਂ ਦਾ ਨਾਰਾ ਹੀ ਮਾਰ ਦੂ। ਹੁਣ ਤਾਂ ਕਹਿਣ ਦਾ ਮਤਲਬ ਪੰਜਾਬ 'ਚ ਇਹ ਹਾਲਾਤ ਹੋ ਗਏ, ਹਾਂ ਦਾ ਨਾਰਾ ਮਾਰਨ ਵਾਲਾ ਨਹੀਂ ਰਿਹਾ ਤੁਹਾਡੇ ਪਿੱਛੇ।
ਕਿਉਂਕਿ ਸਰਕਾਰ ਵਿਰੋਧੀ ਧਿਰ ਵੀ ਉਹਨਾਂ ਦੀ ਹੈ ਜੀ, ਆਪ ਦੀ ਸਰਕਾਰ ਵੀ ਉਹਨਾਂ ਦੀ ਹੈ ਜੀ। ਅਕਾਲੀ ਦਲ ਇੰਨਾ ਕਮਜ਼ੋਰ ਹੋ ਗਿਆ, ਆਪਸੀ ਪੋਜੀਸ਼ਨ ਠੀਕ ਨਹੀਂ। ਐਕਚੁਅਲੀ ਕੀ ਹੋਇਆ, ਅਕਾਲੀ ਦਲ ਨੇ ਜਿਹੜੀਆਂ ਪਿਛਲੇ ਟਾਈਮ 'ਚ ਕੁਛ ਨਾ ਕੁਛ ਰਾਜਨੀਤਿਕ ਤੌਰ ਤੇ ਹਰੇਕ ਤੋਂ ਗਲਤੀਆਂ ਹੋ ਜਾਂਦੀਆਂ ਸਮੇਂ 'ਚ, ਉਹਨਾਂ ਦਾ ਸਮਾਂ ਸਿਰ ਨਿਦਾਨ ਨਹੀਂ ਕਰਿਆ ਗਿਆ। ਜੋ ਟਾਈਮ ਰਹਿੰਦੇ ਉਹਦੀ ਕੋਈ ਦਵਾ ਦਾਰੂ ਹੋ ਜਾਂਦੀ, ਟਾਈਮ ਰਹਿੰਦੇ ਉਹ ਕਰਾਇਆ ਜਾਣਾ। ਹੁਣ ਤਾਂ ਜਿਵੇਂ ਰਿਟਨ ਸਕ੍ਰਿਪਟ ਹੁੰਦੀ ਹੈ, ਪਾਰਟੀ ਦੇ ਪ੍ਰਧਾਨ ਐਦਾਂ ਭੱਜੇ ਫਿਰਦੇ ਨੇ। ਤੇ ਈਵਨ ਕਿ ਤੁਹਾਨੂੰ ਮੈਂ ਪਿੱਛੇ ਕੱਲ੍ਹ ਪਰਸੋਂ ਦੀ ਘਟਨਾ ਦੱਸਦਾ, ਉਹ ਬੜੀ ਹਾਸੋਹੀਣੀ ਤੇ ਗੰਭੀਰ ਵੀ ਹੈ ਵੈਸੇ। ਜਦੋਂ ਸਿੰਘ ਸਾਹਿਬ ਨੇ, ਮੈਂ ਵੀ ਅੰਮ੍ਰਿਤਸਰ ਸਾਹਿਬ ਸੀਗਾ, ਜਦੋਂ ਸਿੰਘ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਐਲਾਨਿਆ, ਉਸ ਤੋਂ ਬਾਅਦ ਇੱਕ ਪ੍ਰਕਿਰਿਆ ਹੁੰਦੀ ਹੈ। ਉਹ ਪ੍ਰਕਿਰਿਆ ਕੀ ਹੁੰਦੀ ਹੈ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਉਸ ਬੰਦੇ ਨੂੰ ਜਿਹਨੂੰ ਤਨਖਾਹੀ ਐਲਾਨਿਆ ਹੁੰਦਾ ਉਹਨੂੰ ਬੁਲਾਉਂਦੇ ਨੇ।
ਜੀ।
ਇਹ ਇੱਕ ਤਰ੍ਹਾਂ ਨਾਲ ਜਿਵੇਂ ਉਹ ਸਮਨਿੰਗ ਕਹਿ ਦਈਏ ਉਹ ਹੁੰਦੀ, ਜਦ ਕਿ ਪਾਰਟੀ ਪ੍ਰਧਾਨ ਨੇ ਤਾਂ ਪੁੱਛੇ ਨਹੀਂ, ਗਿੱਛਿਆ ਨਹੀਂ, ਸਵੇਰੀ ਕਚਹਿਰਾ ਚੱਕਿਆ ਸਿੱਧੇ ਅੰਮ੍ਰਿਤਸਰ। ਸਮਝ ਗਏ ਨਾ ਵੀ ਉਹ ਇੱਕ ਜਿਵੇਂ ਰਿਟਨ ਸਕ੍ਰਿਪਟ ਲੱਗ ਰਹੀ ਹੈ ਕਿਤੇ ਨਾ ਕਿਤੇ ਲੋਕਾਂ ਨੂੰ।
ਹੂੰ ਲੋਕਾਂ ਹਾਂ।
ਹਾਂ, ਇਸ ਗੱਲ ਲਈ ਅਕਾਲੀ ਦਲ ਦੀ ਜਿਹੜੀ ਪੋਜੀਸ਼ਨ ਹੈ ਬੜੀ ਗੁੰਝਲਦਾਰ ਗੰਭੀਰ ਬਣੀ ਹੈ, ਜਿੰਨਾ ਤੱਕ ਇਹ ਇਕੱਠੇ ਹੋ ਕੇ ਨਹੀਂ ਆਉਂਦੇ। ਇਹ ਤਾਂ ਹੁਣ ਮੈਂ ਨਾ ਮਾਨੂੰ ਵਾਲੀ ਪੋਜੀਸ਼ਨ 'ਚ ਹੈ, ਕਿਉਂਕਿ ਭੂੰਦੜ ਸਾਹਿਬ ਅੱਜ ਕਿੰਨਾ ਨਵੀਂ, ਸ਼ਾਇਦ ਤੁਹਾਨੂੰ ਵੀ ਪਤਾ ਹੋਵੇ, ਤੁਸੀਂ ਦੇਖਿਓ YouTube ਤੇ ਇੱਕ ਜਿਹੜੀ ਮੀਟਿੰਗ ਹੋਈ ਸੀ ਸਰਸੇ ਨੂੰ ਮਾਫ ਕਰਨ ਦੀ, ਉਹ ਭੂੰਦੜ ਸਾਹਿਬ ਦੇ ਘਰੇ ਹੋਈ ਹੈ।
ਅੱਛਾ।
ਸਰਸੇ ਵਾਲੇ ਸਾਹਿਬ ਨੂੰ ਉਹ ਅੱਜ ਜਿਹੜੇ ਆਪਣੇ ਐਸਜੀਪੀਸੀ ਦੇ ਮੈਂਬਰ ਨੇ ਕਾਨੇ ਕੇ, ਮਿੱਠੂ ਸਿੰਘ ਕਾਨੇ ਕੇ, ਹਾਂ, ਉਹਨਾਂ ਨੇ ਜਨਤਕ ਕਰੀ ਹੈ।
ਹੂੰ
ਹੁਣ ਦੱਸੋ ਜੀ, ਹੁਣ ਹੁਣ ਫਿਰ ਤੇ ਜਿਹਨੂੰ ਪਾਰਟੀ ਪ੍ਰਧਾਨ ਤੁਸੀਂ ਪਹਿਲਾਂ ਆਪ ਤੇ ਦਾਗ ਲੱਗੇ ਆਏ, ਹੁਣ ਭੂੰਦੜ ਸਾਹਿਬ ਬੜੇ ਸਿਰਮੌਰ ਬੰਦੇ ਨੇ, ਉਹ ਚੋਟੀ ਦੇ ਆਦਮੀ ਨੇ ਉਹ, ਤੇ ਉਹਨਾਂ ਨੂੰ ਬਣਾਇਆ ਤਾਂ ਤੁਸੀਂ ਨਵਾਂ ਸੱਪ ਆਹ ਕੱਢਤਾ ਵੀ ਉਹਨਾਂ ਦੇ ਘਰੇ ਵੀ ਹੈ, ਫਿਰ ਨਿਰਦੋਸ਼ਾ ਕੌਣ?
ਹਾਂ।
ਸਵਾਲ ਲੋਕਾਂ ਮੂਹਰੇ ਇਹ ਖੜਾ ਹੁੰਦਾ ਹੈ ਵੀ ਯਾਰ ਫਿਰ ਨਿਰਦੋਸ਼ਾ ਕੌਣ?
ਹੂੰ
ਇਹ ਕਿਤੇ ਨਾ ਕਿਤੇ ਬਹਿ ਕੇ ਇਹਨਾਂ ਨੂੰ ਇਹ ਮੈਂ ਨਾ ਮਾਨਣ ਵਾਲੀ ਪੋਜੀਸ਼ਨ ਸੱਦ ਕੇ ਜੇ ਇਹ ਭਲਾ ਚੱਲਦੇ, ਦੇਖੋ ਸਾਡੇ ਆਪਣੀ ਤਾਂ ਐਡੀ ਪੱਧਰ ਨਹੀਂ ਹੈਗਾ ਵੀ ਆਪਾਂ ਐਡੇ ਐਡੇ ਬੰਦਿਆਂ ਨੂੰ ਰਾਇ ਦਈਏ, ਪਰ ਇੱਕ ਮਾਨਸਿਕ ਤੌਰ ਤੇ ਜੋ ਲੋਕਾਂ 'ਚ ਰਹਿ ਕੇ ਸੁਣਦੇ ਆ, ਉਹ ਇਹ ਕਹਿੰਦੇ ਨੇ ਵੀ ਯਾਰ ਬਹਿ ਕੇ ਬੰਦਿਆਂ ਵਾਂਗੂ ਇੰਨੀ ਕੀ ਲਾਲਚ ਹੈ ਕੁਰਸੀ ਦੀ ਵੀ ਜੇ ਹੋਊਗੀ ਤਾਂ ਦੂਰੀ ਵਾਰ ਫੇਰ ਮਿਲ ਜਾਣੀ ਹੈ, ਵੀ ਇਕੱਠੇ ਬਹਿ ਕੇ ਪੰਥਕ ਧਿਰਾਂ ਜੋ ਸਿੱਖ ਧਿਰਾਂ ਨੇ ਕੁਝ ਵੀ ਇਹਨੂੰ ਇਕੱਠਾ ਕਰਕੇ ਕਿਵੇਂ ਨਾ ਕਿਵੇਂ ਬਹਿ ਕੇ ਕੋਈ ਸਾਂਝਾ ਪ੍ਰਧਾਨ ਬਣਾਇਆ ਜਾਵੇ ਤਾਂ ਕਿ ਪੰਜਾਬ ਦੇ ਹਿੱਤ ਦੀ ਗੱਲ ਹੋ ਸਕੇ। ਚੌਵੀ ਘੰਟੇ ਆਪਾਂ ਇਸ ਗੱਲ ਨੂੰ ਲੈ ਕੇ ਇਸ ਗੱਲ ਲਈ ਦੇਖੋ ਜੀ ਰਿਵਾਈਵ ਕਰ ਜਾਂਦੀਆਂ ਹੁੰਦੀਆਂ ਪਾਰਟੀਆਂ। ਅਸੀਂ ਤਾਂ ਚਾਹੁੰਦੇ ਹਾਂ ਵੀ ਮਹਾਰਾਜ ਕਿਰਪਾ ਕਰਨ ਤਾਂ ਕਿ ਪੰਜਾਬ ਦੇ ਕੋਈ ਹਾਅ ਦੇ ਨਾਰੇ ਪਿੱਛੇ ਘੱਟੋ ਘੱਟ ਬੋਲਣ ਲਈ ਕੋਈ ਪਾਰਟੀ ਤਾਂ ਰਹੇ, ਕੋਈ ਆਪਦੀ ਮੰਗ ਰੱਖਣ ਵਾਲੀ ਤਾਂ ਰਹੇ। ਤੇ ਲੋਕਾਂ ਨੂੰ ਬੜੀਆਂ ਉਮੀਦਾਂ ਸੀਗੀਆਂ। ਗੱਲ ਕਰੋ ਜਿਵੇਂ ਪਿਛਲੇ ਲੈਵਲ 'ਚ ਇਹਨਾਂ ਦੇ ਭੇਦ ਖੁੱਲ੍ਹ ਰਹੇ ਨੇ, ਬੜਾ ਬੜਾ ਆਪ ਨੂੰ ਨਮੋਸ਼ੀ ਹੁੰਦੀ ਹੈ, ਬੜੀ ਉਹਦੇ ਵਾਲੀ ਗੱਲ ਹੈ।
ਪੰਜਾਬ ਨੂੰ ਕਿਵੇਂ ਦੇਖਦੇ, ਜਿਵੇਂ ਗੈਂਗਸਟਰਵਾਦ ਆਪਾਂ ਗੱਲ ਕਰ ਲਈ, ਦਿਨ ਰਾਤ ਘਟਨਾਵਾਂ ਹੋ ਰਹੀਆਂ, ਸ਼ਰੇਆਮ ਗੋਲੀਆਂ ਨਾਲ ਮਾਰਿਆ ਜਾਂਦਾ, ਤੁਰੇ ਜਾਂਦੇ ਨੇ, ਕੋਈ ਸੇਫ ਨਹੀਂ ਹੈਗਾ ਬੰਦਾ, ਕਿਵੇਂ ਦੇਖਦੇ ਹੋ?
ਦੇਖੋ, ਜੋ ਸਟੇਟ ਤੇ ਅਕਸਰ ਹੀ ਨਾ ਸਾਰੇ ਚੰਗੇ ਬੰਦੇ ਕਹਿੰਦੇ ਨੇ, ਸਟੇਟ ਤੇ ਸਟੇ ਨੂੰ ਚਲਾਉਣ 'ਚ ਬਹੁਤ ਅੰਤਰ ਹੁੰਦਾ।
ਹੂੰ।
ਸਟੇਟ ਕੋਈ ਹੋਰ ਚੀਜ਼ ਹੈ, ਸਟੇਜ ਕੋਈ ਹੋਰ ਚੀਜ਼ ਹੈ।
ਹੂੰ
ਸਟੇਜ 'ਚ ਤੁਸੀਂ ਇਕੱਲਾ ਇੱਕ ਹਾਸਾ ਆ ਕੇ ਜਾਂ ਕੋਈ ਵਿਅੰਗ ਕਰਕੇ ਤੁਹਾਡੇ ਮੂਹਰੇ ਪੰਜ ਹਜ਼ਾਰ ਬੰਦਾ ਬੈਠਾ, ਦੋ ਹਜ਼ਾਰ ਬੈਠਾ, ਤਾਂ ਉਹਦਾ ਕੁਝ ਟਾਈਮ ਲਈ ਤੁਸੀਂ ਐਂਟਰਟੇਨਮੈਂਟ ਕਰਨਾ ਹੁੰਦਾ।
ਹੂੰ
ਸਟੇਟ ਚਲਾਉਣਾ ਇੱਕ, ਦੇਖੋ, ਕਬੀਲਦਾਰੀ ਤਾਂ ਆਪਦੇ ਬੰਦੇ ਨੂੰ, ਹਰੇਕ ਨੂੰ, ਪਰਿਵਾਰ ਨੂੰ ਚਲਾਉਣੀ ਔਖੀ ਹੈ ਤੇ ਪੰਜਾਬ ਦੀ ਕਬੀਲਦਾਰੀ ਹੋ ਗਈ।
ਹੂੰ
ਸੌਖੇ ਸ਼ਬਦਾਂ 'ਚ ਆਪਾਂ ਇਹ ਗੱਲ ਕਹੀਏ ਵੀ ਪੰਜਾਬ ਦੀ ਕਬੀਲਦਾਰੀ ਨੂੰ ਚਲਾਉਣਾ ਸੌਖਾ ਨਹੀਂ।
ਹੂੰ
ਪਹਿਲਾਂ ਵੀ ਅਸੀਂ ਇਹ ਗੱਲ ਕਹਿੰਦੇ ਆਏ ਹਾਂ ਵੀ ਜਿਵੇਂ ਕਹਿੰਦੇ ਦਿੱਲੀ ਐਂ ਕਰਾ ਦੇ, ਦਿੱਲੀ ਇੱਕ ਯੂਨਿਟ ਟੈਰੀਟਰੀ ਹੈ ਜੀ, ਇੱਕ ਛੋਟਾ ਰਾਜ ਹੈ, ਆਮਦਨ ਜ਼ਿਆਦਾ ਹੈ। ਤੁਸੀਂ ਇੱਕ ਪੂਰਨ ਪ੍ਰਾਂਤ ਨਾਲ ਇੱਕ ਯੂਨਿਟ ਟੈਰੀਟਰੀ ਨੂੰ ਕਿਵੇਂ ਲਾ ਦੋਗੇ? ਉਹ ਤਾਂ ਇੱਕ ਸ਼ਹਿਰ ਹੈ, ਜਿਵੇਂ ਚੰਡੀਗੜ੍ਹ ਹੈ, ਦਿੱਲੀ ਹੈ। ਉੱਥੇ ਸਰਕਾਰ ਦੀ ਪੋਜੀਸ਼ਨ ਹੋਰ ਹੈ, ਇੱਥੇ ਹੋਰ ਹੈ। ਅਸੀਂ ਪਹਿਲਾਂ ਵੀ ਇਹ ਗੱਲ ਕਹਿੰਦੇ ਆਏ ਹਾਂ ਵੀ ਇੰਨਾ ਸੌਖਾ ਪੰਜਾਬ ਸਰਕਾਰ ਚਲਾਉਣੀ ਨਹੀਂ ਹੈ।
ਹੂੰ
ਉਹਦੇ ਕਈ ਕਾਰਨ ਨੇ। ਜਦੋਂ ਮੇਜਰ ਕਾਰਨ ਤੁਹਾਨੂੰ ਮੈਂ ਇੱਕ ਦੋ ਡਿਸਕਸ ਕਰੀਏ ਤਾਂ ਪਹਿਲੀ ਗੱਲ ਤਾਂ ਜੀ ਇਹ ਬਾਰਡਰ ਸਟੇਟ ਹੈ, ਫਿਰ ਇਹ ਖੇਤੀ ਪ੍ਰਧਾਨ ਸਟੇਟ ਹੈ, ਫਿਰ ਇਹਦੀਆਂ ਆਪਦੀਆਂ ਸਮੱਸਿਆਵਾਂ ਨੇ, ਫਿਰ ਇੱਥੇ ਸਮਗਲਿੰਗ ਇਕੱਲੀ ਇੱਕ ਚੀਜ਼ ਦੀ ਨਹੀਂ ਹੁੰਦੀ।
ਹੂੰ
ਇਹਦੇ ਬਾਰਡਰ ਤੋਂ ਬਾਰ-ਬਾਰ ਸ਼ਰਾਰਤੀ ਅਨਸਰ, ਕੋਈ ਆਈਐਸਆਈ, ਕੋਈ ਹੋਰ ਇਹੋ ਜਿਹੀਆਂ, ਉਹ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਚੌਵੀ ਘੰਟੇ ਲੱਗੇ ਰਹਿੰਦੇ ਆ।
ਹੂੰ ਹੂੰ
ਪੰਜਾਬ ਸਰਕਾਰ ਇੰਨੀ ਮੁਸਤੈਦ ਹੀ ਹੈ ਨਹੀਂ ਵੀ ਉਹ ਇਸ ਲੈਵਲ ਤੇ, ਜਦ ਕਿ ਸੈਂਟਰ ਗਵਰਨਮੈਂਟ ਦੀ ਬੀਜੇਪੀ ਦੀ ਇੰਨੀ ਗੰਭੀਰ ਹੈ ਇਹਨਾਂ ਗੱਲਾਂ ਤੇ, ਉਹ ਇੰਨੀ ਇਹਨਾਂ ਨੂੰ ਬਾਰ-ਬਾਰ ਕਹਿ ਰਹੀ ਹੈ ਵੀ ਇਹ ਨਾ ਤੁਸੀਂ ਕਰੋ ਇਸ ਗੱਲ ਨੂੰ, ਹਰੇਕ ਲੈਵਲ ਤੇ ਸਟ੍ਰਿਕਟਲੀ ਲਓ, ਲਾਅ ਐਂਡ ਆਰਡਰ ਕਰੋ। ਜਿੰਨ ਤੱਕ ਲਾਅ ਐਂਡ ਆਰਡਰ ਨਹੀਂ, ਕੋਈ ਬਿਜ਼ਨਸਮੈਨ ਨਹੀਂ ਆਉਂਦਾ। ਬਿਨਾਂ ਕਾਨੂੰਨ ਅਮਨ ਦੀ ਸਥਿਤੀ ਦੇ ਕੋਈ ਬੰਦਾ ਕੋਈ ਕਿਤੇ ਇੰਡਸਟਰੀ ਲਾ ਕੇ ਰਾਜੀ ਨਹੀਂ ਹੁੰਦਾ। ਉਹਦੀ ਸਭ ਤੋਂ ਪਹਿਲੀ ਹੀ ਮੰਗ ਇਹ ਹੁੰਦੀ ਹੈ। ਪਿੱਛੇ ਜਿਹੇ ਅਸੀਂ ਰੱਖੜਾ ਸਾਹਿਬ ਦੀ ਇੰਟਰਵਿਊ ਸੁਣ ਰਹੇ ਸੀਗੇ, ਇਹ ਜਿਹੜੇ ਅਮ, ਆਪਣਾ ਯੂ ਐਸ ਏ 'ਚ ਉਹਨਾਂ ਬਹੁਤ ਵੱਡਾ ਹੋਲਡ ਹੈ, ਬੜੇ ਗੈਸ ਸਟੇਸ਼ਨ ਨੇ।
ਹੂੰ
ਉਹਨਾਂ ਸਭ ਤੋਂ ਪਹਿਲੀ ਇਹ ਗੱਲ ਕਹੀ ਵੀ ਅਸੀਂ ਵੀ ਕਰ ਦਿੰਦੇ, ਇਨਵੈਸਟਮੈਂਟ ਦਾ ਕੀ ਹੈ। ਪਰ ਬੰਦਾ ਤਾਂ ਉੱਥੇ ਆਪਦਾ ਪਰਸ ਲੈ ਕੇ ਸੇਫ ਨਹੀਂ, ਜਾਂ ਜਨਾਨੀ ਆਪਦੀ ਗਲ 'ਚ ਵਿਚਾਰੀ ਅਮ, ਕੀ ਕਹਿੰਦੇ ਆਪਾਂ ਚੈਨ ਪਾਈ ਹੁੰਦੀ ਹੈ, ਉਹ ਸੇਫ ਨਹੀਂ।
ਚੈਨ ਹੂੰ
ਠੀਕ ਹੈ ਨਾ? ਇਸ ਗੱਲ ਲਈ ਇਹਨਾਂ ਨੂੰ ਬਹੁਤ ਗੰਭੀਰ ਮੁੱਦੇ, ਬਹੁਤ ਗੰਭੀਰ ਸਟੈਪ।
ਆਪਣੇ ਮਾਨਸਾ ਦੀ ਗੱਲ ਕਰੀਏ, ਬਹੁਤ ਇੱਥੇ ਜਿਹੜੇ ਵਾਰਦਾਤਾਂ ਹੋਈਆਂ, ਬਹੁਤ ਹੁੰਦੀਆਂ।
ਹਾਂ, ਨਹੀਂ ਉਹ 'ਚ ਦੇਖੋ ਜੀ, ਪ੍ਰਸ਼ਾਸਨ ਹੁਣ ਵਿਚਾਰਾ ਕੀ ਕਰੇ?
ਹੂੰ
ਕੱਲਾ ਜੇ ਆਪਾਂ ਪੁਲਿਸ ਵਾਲਿਆਂ ਨੂੰ ਆਖੀਏ ਵੀ ਇਹ ਗੁਨਾਹ ਕਰ ਰਹੇ, ਐਸਾ ਕੁਝ ਨਹੀਂ ਹੈ।
ਹੂੰ
ਜਦੋਂ ਭਗਵੰਤ ਮਾਨ ਸਾਹਿਬ ਗੁਨਾਹਗਾਰ ਸੁਖਬੀਰ ਬਾਦਲ ਨੂੰ ਕਹਿ ਸਕਦੇ ਨੇ ਵੀ ਉੱਤੇ ਚੱਲੀ ਗੋਲੀ 'ਚ ਸੁਖਬੀਰ ਬਾਦਲ ਜਾਂ ਗੁਨਾਹਗਾਰ ਸੀ ਜਾਂ ਵੱਡਾ ਬਾਦਲ ਸਾਹਿਬ ਗੁਨਾਹਗਾਰ ਸੀ, ਤਾਂ ਹੁਣ ਜੇ ਗੋਲੀਆਂ ਚੱਲੀਆਂ ਫਿਰ ਤੁਸੀਂ ਗੁਨਾਹਗਾਰ ਕਿਉਂ ਨਹੀਂ?
ਅੱਛਾ। ਹੂੰ
ਜੇ ਸਿੱਧੂ ਮੂਸੇਵਾਲਾ ਮਰਿਆ, ਜੇ ਤੁਹਾਡੇ ਉਹ ਚੋਂ ਮਰਿਆ, ਜੇ ਪਰਸੋਂ ਉਹਨਾਂ ਦੀ ਲੜਾਈ ਹੋਈ ਹੈ, ਉਹਨਾਂ ਦੀ ਹੋਈ ਹੈ, ਫਿਰ ਇਸ ਗੱਲ ਦੀ ਜ਼ਿੰਮੇਵਾਰੀ ਤਾਂ ਤੁਹਾਨੂੰ ਵੀ ਲੈਣੀ ਬਣਦੀ ਹੈ ਨਾ ਜੀ।
ਹੂੰ
ਇਹ ਤਾਂ ਤੁਹਾਡਾ ਇੱਕ ਨੈਤਿਕ ਹੱਕ ਬਣਦਾ।
ਹੂੰ
ਤੁਸੀਂ ਇਹ ਗੱਲ ਨੂੰ ਕਮਿਟ ਕਰੋ ਵੀ ਤੁਸੀਂ ਸੂਬੇ ਦੇ ਲੀਡਰ ਹੋ, ਸਾਨੂੰ ਤੁਹਾਡੇ ਤੇ ਮਾਣ ਹੈ, ਤੁਸੀਂ ਲਾਅ ਐਂਡ ਆਰਡਰ ਨੂੰ ਸੈੱਟ ਕਰੋਗੇ।
ਹੂੰ
ਜੇ ਉਹ ਸੀਰੀਅਸ ਹੋ ਕੇ ਪੁਲਿਸ ਨੂੰ ਮੁਸਤੈਦੀ ਵਰਤਣ ਲਈ ਕਹਿਣਗੇ, ਹੰਡਰਡ ਟੂ ਵਨ ਪਰਸੈਂਟ ਇਹ ਗੱਲ ਰੁਕ ਸਕਦੀ ਹੈ। ਐਸਾ ਕਦੇ ਕੁਝ ਨਹੀਂ ਹੋਇਆ। ਪਿਛਲੇ ਟਾਈਮਾਂ 'ਚ ਆਪਾਂ ਦੇਖਿਆ ਪੰਜਾਬ ਨੇ ਕਿੰਨੇ ਸੰਦਾਪ ਬਣਾਇਆ, ਖਾੜਕੂਵਾਦ ਤੱਕ ਦੇ ਹਾਲਾਤ ਸੀਗੇ, ਕਿੰਨਾ ਗੈਂਗਸਟਰਵਾਦ ਚੱਲਿਆ, ਲੋਕਾਂ ਨੇ ਉਹ ਵੀ ਉਦੋਂ ਨਿਯੰਤਰਣ 'ਚ ਕਰਿਆ, ਸਰਕਾਰਾਂ ਨਹੀਂ ਕਰਿਆ ਨਾ ਜੀ।
ਹੂੰ
ਸਰਕਾਰ ਲਈ ਛੋਟੇ ਵੀਰ ਕਦੇ ਵੀ ਕੋਈ ਚੀਜ਼ ਸੰਭਵ ਨਹੀਂ। ਅਸੀਂ ਤਾਂ ਅਕਸਰ ਗੱਲਾਂ ਵੈਸੇ ਚਲੋ ਹਾਸੋ ਹੀ ਨਹੀਂ ਹੈ, ਤੁਸੀਂ ਮਹਿਸੂਸ ਨਾ ਕਰਿਓ, ਅਸੀਂ ਤਾਂ ਸਰਕਾਰ ਨੂੰ ਦੂਜਾ ਰੱਬ ਕਹਿੰਦੇ ਹਾਂ ਵੀ ਜੋ ਤੁਸੀਂ ਕਹਿਤਾ ਉਹ ਹੋ ਗਿਆ, ਉਹ ਦੂਜਾ ਰੱਬ ਹੀ ਹੈ, ਹੋਰ ਕੀ ਹੈ।
ਹੂੰ
ਠੀਕ ਹੈ ਨਾ? ਇਸ ਗੱਲ ਲਈ ਬੱਚਿਆਂ ਦੇ ਭਵਿੱਖ ਨੂੰ, ਲੋਕਾਂ ਦੇ ਭਵਿੱਖ ਨੂੰ ਲੈਣਾ ਪੰਜਾਬ ਸਰਕਾਰ ਨੇ ਬਹੁਤ ਸੰਜੀਦਾ ਲੈਣਾ ਚਾਹੀਦਾ ਇਹਨਾਂ ਗੱਲਾਂ ਨੂੰ। ਇਹ ਕੋਈ ਐ ਨਹੀਂ ਵੀ ਆ ਗਏ ਜੀ, ਵਗ ਗਏ ਜੀ, ਹੋਰ ਲੋ ਜੀ, ਹੋਰ ਲੋ ਜੀ, ਇੱਧਰ ਹੋ ਗਏ ਜੀ, ਅਸੀਂ ਕਿੱਧਰ ਵਾਏ ਕਦੇ ਇੱਥੋਂ ਹੈਲੀਕਾਪਟਰ ਚੱਕਿਆ ਸੀ, ਉੱਥੇ ਵਗ ਗਏ। ਇਹਨਾਂ ਗੱਲਾਂ ਪੰਜਾਬ ਦਾ ਕੋਈ ਉਹ ਨਹੀਂ, ਇਹਨੂੰ ਬੜਾ ਸੀਰੀਅਸ ਹੋਣਾ ਚਾਹੀਦਾ। ਪਿਛਲੇ ਟਾਈਮ 'ਚ ਸ਼ਾਇਦ ਤੁਸੀਂ ਨਿਊਜ਼ ਵਾਲਿਆਂ ਨੇ ਤੁਸੀਂ ਵੀ ਲਾਈ ਹੋਣੀ ਖਬਰ, ਚੰਗੇ ਨਿਊਜ਼ ਪੇਪਰ ਵਾਲਿਆਂ ਨੇ ਸਾਰਿਆਂ ਨੇ ਲਾਇਆ ਵੀ ਪਿਛਲੇ ਟਾਈਮ 'ਚ ਪਹਿਲੀ ਸਰਕਾਰ ਆ ਜਿਹਨੇ ਪੰਜ ਮਹੀਨੇ ਬਾਅਦ ਮੰਤਰੀ ਮੀਟਿੰਗ ਦੀ ਮ- ਮ- ਮੰਡਲ ਦੀ ਮੀਟਿੰਗ ਕਰੀ ਹੈ, ਪੰਜ ਮਹੀਨੇ ਮੀਟਿੰਗ ਨਹੀਂ ਕਰੀ। ਜੋ ਤੁਸੀਂ ਆਪਦੇ ਮੰਤਰੀਆਂ ਨੂੰ ਨਹੀਂ ਮਿਲ ਰਹੇ, ਆਫੀਸਰ ਨੂੰ ਮਿਲ ਰਹੇ, ਰਿਵਿਊ ਨਹੀਂ ਕਰ ਰਹੇ, ਤੁਸੀਂ ਸਰਕਾਰ ਕਿਵੇਂ ਚਲਾਓਗੇ? ਠੀਕ ਹੈ ਨਾ ਜੀ? ਹੁਣ ਕੱਲ ਸਾਡੇ ਸਤਿਕਾਰਯੋਗ ਭੈਣ ਜੀ ਬ- ਪਰਸੋਂ ਜਿੱਥੇ ਖੇਡਾਂ ਵਤਨ ਦੀਆਂ ਹੋਈਆਂ ਸੀ, ਉਹ ਬੈਠੇ ਸੀ, ਸੀਐਮ ਸਾਹਿਬ ਬੈਠੇ ਸੀ, ਗੁਰਦਾਸ ਮਾਨ ਗਾ ਰਹੇ ਸੀ। ਪੰਜਾਬ ਐਂ ਲੱਗ ਰਿਹਾ ਸੀ ਵੀ ਜਿਵੇਂ ਇੱਕ ਸਟੇਜ ਪ੍ਰੋਗਰਾਮ ਚੱਲ ਰਿਹਾ।
ਹੂੰ
ਉਹ ਤਾਂ ਕੋਈ ਲੱਗ ਹੀ ਨਹੀਂ ਰਿਹਾ ਸੀ ਕਿਤੇ, ਐਂ ਤਾਂ ਲੱਗ ਹੀ ਨਹੀਂ ਰਿਹਾ ਸੀ ਸਰਕਾਰ ਚੱਲ ਰਹੀ ਹੈ, ਖੇਡਾਂ ਹੋ ਰਹੀ, ਐਂ ਲੱਗ ਰਿਹਾ ਸਰਕਾਰ ਚੱਲ ਰਹੀ ਹੈ।
ਹੂੰ
ਐ ਤਾਂ ਕਿਤੇ ਲੱਗਣੀ, ਤੁਹਾਨੂੰ ਵੀ ਮੈਂ ਉਮੀਦ ਲੱਗਦਾ ਹੋਣਾ, ਹੈਲੀਕਾਪਟਰ 'ਚ ਇੱਕ ਲੱਤ ਬਾਹਰ ਹੁੰਦੀ, ਇੱਕ ਹੈਲੀਕਾਪਟਰ ਦੇ ਅੰਦਰ ਹੁੰਦੀ, ਇੱਕ ਅੰਦਰ ਬਾਹਰ ਹੁੰਦੀ, ਇੱਕ ਅੰਦਰ ਹੁੰਦੀ ਹੈ। ਇਸ ਗੱਲ ਲਈ ਸਾਨੂੰ ਤਾਂ ਬੇਨਤੀ ਕਰ ਸਕਦੇ ਹਾਂ ਵੀ ਜੇ ਤੁਹਾਡੇ ਸਿਰ ਤੇ ਅਸੀਂ ਵੀ ਵੱਸਦੇ ਹਾਂ, ਸਾਰਾ ਪੰਜਾਬ ਵੱਸਦਾ। ਸੀਐਮ ਸਾਹਿਬ ਥੋੜੇ ਸੰਜੀਦਾ ਹੋ, ਢਾਈ ਸਾਲ ਲੰਘ ਗਏ, ਦੋ ਢਾਈ ਸਾਲ ਤਾਂ ਐਂ ਜਾਣੇ ਚੁਟਕੀ ਵਾਂਗ। ਫਿਰ ਤੁਸੀਂ ਫੇਰ ਬਲੇਮ ਸੇਮ ਚੁਣਚਣਾ ਲੋਕਾਂ ਨੂੰ ਬਣਾਉਂਗੇ, ਇੱਕ ਵਾਰੀ ਹੋਊਗਾ, ਦੋ ਵਾਰੀ ਹੋਊਗਾ। ਜਿਵੇਂ ਅਕਸਰ ਹੀ ਆਪਣੇ ਨੇੜੇ ਤੇੜੇ ਵਾਲੇ ਜਿੰਨੇ ਬਾਕੀ ਲੀਡਰ ਨੇ, ਉਹ ਕਹਿੰਦੇ ਨੇ ਕਦੇ ਸਾਡੀ ਸਰਕਾਰ ਨਹੀਂ, ਹੁਣ ਸਾਡੀ ਸਰਕਾਰ ਆ, ਸਾਡੀ ਸੁਣਵਾਈ ਨਹੀਂ, ਤੇ ਲੋਕਾਂ ਦਾ ਕੀ ਕਸੂਰ ਹੈ ਜੀ?
ਹੂੰ
ਜਦੋਂ ਤੁਸੀਂ ਇੱਕ ਬੰਦੇ ਨੂੰ, ਆਮ ਬੰਦੇ ਨੂੰ, ਤੁਸੀਂ ਅਫਸਰ ਨੂੰ ਇਹ ਗੱਲ ਕਹਿ ਸਕਦੇ ਹੋ, ਇੱਕ ਡਿਪਟੀ ਨੂੰ ਵੀ ਤੂੰ ਅਸਤੀਫਾ ਦੇ ਦੇ, ਲਾਅ ਐਂਡ ਆਰਡਰ ਮੇਨਟੇਨ ਨਹੀਂ ਕਰਦਾ, ਤਾਂ ਇੱਕ ਐਮਐਲਏ ਕਿਉਂ ਨਹੀਂ ਅਸਤੀਫਾ ਦਿੰਦਾ ਜੇ ਉਹਦੇ ਇਲਾਕੇ 'ਚ ਉਹ ਨਹੀਂ ਹੁੰਦਾ? ਜਾਂ ਇੱਕ ਮੰਤਰੀ ਕਿਉਂ ਨਹੀਂ ਅਸਤੀਫਾ ਦਿੰਦਾ ਇਸ ਗੱਲ ਤੇ ਜੇ ਉਹ ਲਾਅ ਐਂਡ ਆਰਡਰ ਮੇਨਟੇਨ ਨਹੀਂ ਕਰ ਸਕਦਾ? ਇੱਕ ਮੁਲਾਜ਼ਮ ਤਾਂ ਹਰੇਕ ਗਾਰ ਸੁੱਟ ਦਿੰਦਾ ਵੀ ਤੂੰ ਐਂ ਕਰਤਾ ਜੀ, ਉਹ ਐਂ ਕਰਤਾ ਜੀ, ਤੂੰ ਐਂ ਕਰਤਾ ਜੀ। ਘੱਟੋ ਘੱਟ ਬੀਇੰਗ ਚੰਗਾ ਮਨੁੱਖ ਆਪਾਂ ਨੂੰ ਵੀ ਲਾਇਬਿਲਟੀ ਜੇ ਐਮਐਲਏਆਂ ਦੀ, ਮੰਤਰੀਆਂ ਦੀ, ਲੀਡਰਾਂ ਦੀ, ਜੇ ਆਪਾਂ ਅੱਗੇ ਦੀ ਫਿਕਸੇਸ਼ਨ ਕਰ ਦਿੰਦਾ, ਇਹਨਾਂ ਦੀ ਵੀ ਇਹ ਗੱਲ ਜਵਾਬਦੇਹੀ ਤਾਂ ਤੈਅ ਹੁੰਦੀ ਹੈ ਨਾ ਜੀ ਕਿਤੇ ਨਾ ਕਿਤੇ। ਜਦੋਂ ਉਹ ਇੰਨੇ ਲੋਕਾਂ ਦੇ ਨੁਮਾਇੰਦੇ ਨੇ, ਇੰਨੇ ਲੋਕਾਂ ਦੇ ਨੁਮਾਇੰਦੇ ਹੋਣ ਦੇ ਬਾਵਜੂਦ ਇੰਨੇ ਲੋਕਾਂ ਨੇ ਚੁਣੇ ਆ, ਇੱਕ ਆਸ ਨਾਲ ਚੁਣੇ ਆ ਜੀ। ਆਪਾਂ ਹੁਣ ਪਿੱਛੇ ਮੈਂ ਈਵਨ ਕਿ ਮੇਰੇ ਸ਼ਹਿਰ 'ਚ ਬੁਢਲਾਡੇ ਦਾ ਮੁੱਦਾ, ਸਾਡੀ ਇੱਕ ਵੈਸੇ ਭੈਣ ਹੈ, ਐਮਸੀ ਹੈ ਤੇ ਉਹ ਅਕਾਲੀ ਦਲ ਨਾਲ ਸ਼ਾਇਦ ਸੰਬੰਧਿਤ ਹੈ ਤੇ ਸੁਖਵਿੰਦਰ ਕੌਰ ਸੁੱਖੀ ਉਹਨਾਂ ਦਾ ਨਾਮ ਹੈ। ਉਹ ਪਿਛਲੇ ਵਾਰੀ ਆਪਦੇ ਵਾਰਡ ਦੀਆਂ ਸਮੱਸਿਆ ਨੂੰ ਲੈ ਕੇ ਟੈਂਕੀ ਤੇ ਚੜ ਗਈ। ਹੁਣ ਦੱਸੋ, ਧੀਆਂ ਭੈਣਾਂ ਨੂੰ ਇਕੱਲੇ ਇੱਕ ਵਾਰਡ ਦੀ ਸਮੱਸਿਆ ਖਾਤਰ ਟੈਂਕੀ ਤੇ ਚੜਨਾ ਪੈਂਦਾ।
ਬਿਲਕੁਲ।
ਕਾਰਨ ਕੀ ਸੀ? ਮੈਂ ਜਾ ਕੇ ਪੁੱਛਿਆ ਵੀ ਬੇਟਾ ਕਾਰਨ ਕੀ ਹੈ? ਉਹ ਕਹਿੰਦੀ ਜੀ ਨਾ ਤਾਂ ਪਾਣੀ ਹੈ, ਨਾ ਸਪਲਾਈ ਹੈ। ਦਸ ਵਾਰੀ ਮੈਂ ਕਹਤਾ, ਹਰੇਕ ਬੰਦੇ ਨੂੰ ਮਿਲੇ ਨਾਲ ਪੱਖਾ ਹੈ।
ਖੁਦ ਐਮਸੀ ਜਿਹੜੇ ਹੋ ਗਏ ਵਿਚਾਰੇ।
ਖੁਦ ਐਮਸੀ, ਖੁਦ ਐਮਸੀ ਹੋ ਕੇ ਉਹ ਲੈ ਕੇ ਉੱਪਰ ਚੜੀ ਹੈ, ਪਿੱਛੇ ਨਿਊਜ਼ ਚੱਲੀ ਹੈ, ਤੁਸੀਂ ਦੇਖ ਲਿਓ, ਪੁਲਿਸ ਨੇ ਆ ਕੇ ਉਤਾਰਿਆ ਉਹਨੂੰ ਬਾਕਾਇਦਾ। ਤੇ ਉਸ ਤੋਂ ਬਾਅਦ ਮੈਂ ਜਾ ਕੇ ਪੁੱਛਿਆ ਵੀ ਗੱਲਬਾਤ ਕੀ ਸੀ, ਐਕਚੁਅਲੀ ਚੱਕਰ ਕੀ ਹੋਇਆ, ਕਿਉਂਕਿ ਸਾਡੇ ਨ- ਨਜ਼ਦੀਕੀ ਨੇ ਉਹ। ਤੇ ਪਤਾ ਕਰਿਆ ਤੇ ਉਹ ਕਹਿੰਦੇ ਜੀ ਐਂ ਕਿ ਮੈਂ ਤਾਂ ਸੁਣਦੀ ਕੋਈ ਨਹੀਂ, ਸੁਣਵਾਈ ਕੋਈ ਨਹੀਂ। ਦੱਸੋ, ਸੁਣਵਾਈ ਕੋਈ ਨਹੀਂ, ਐਮਸੀ ਸੁਣਵਾਈ ਨਹੀਂ ਵਾਰਡ ਪਿੱਛੇ, ਨਾ ਪਾਣੀ ਦੀ, ਨਾ ਸਫਾਈ ਦੀ, ਨਾ ਹੋਰ ਦੀ, ਤੇ ਤੇ ਆਮ ਤੁਸੀਂ ਕਰੋਗੇ ਕੀ? ਵੀ ਇੰਨਾ ਜ਼ਿਆਦਾ ਤਾਂ ਕਦੇ ਨਹੀਂ ਸੀ ਦੇਖਿਆ ਵੀ ਐਸਾ ਹਾਲਾਤ ਪੰਜਾਬ ਦਾ ਹੋ ਜਾਏ।
ਕੀ ਅਪੀਲ ਕਰੋਗੇ ਸਾਡੇ ਮਾਧਿਅਮ ਰਾਹੀਂ ਤੁਸੀਂ ਲੋਕਾਂ ਨੂੰ?
ਦੇਖੋ, ਅਸੀਂ ਤਾਂ ਤੁਹਾਡਾ ਨਾਮ ਹੀ ਇਹੋ ਜਿਹਾ JAGDA PUNJAB, ਤੁਸੀਂ ਵੀ ਪੰਜਾਬ ਨੂੰ ਜਗਾਉਣ ਲੱਗੇ ਹੋ, ਤੁਹਾਡੀ ਮਿਹਨਤ ਨੂੰ ਵੀ ਸਲਾਮ ਹੈ। ਅਕਸਰ ਜਦੋਂ ਤੁਸੀਂ ਕਿਤੇ ਵੀ ਹੁੰਦੇ ਆ, ਕੋਈ ਫੰਕਸ਼ਨ ਹੁੰਦਾ, ਰਾਜਨੀਤਿਕ, ਸੱਭਿਆਚਾਰਕ, ਪਰਿਵਾਰਕ, ਤੁਸੀਂ ਹਰੇਕ ਥਾਂ ਮੌਜੂਦ ਹੁੰਦੇ ਹੋ। ਪਹਿਲਾਂ ਤੁਹਾਡੇ ਰਿਣੀ ਹਾਂ ਅਸੀਂ ਇਸ ਗੱਲ ਦਾ। ਦੂਜੀ ਗੱਲ, ਪੰਜਾਬ ਨੂੰ ਜਗਾਉਣ ਵਾਲੀ ਗੱਲ ਹੀ ਹੈ ਜੀ, ਘੱਟੋ ਘੱਟ ਵੀ ਇਹ ਹੁਣ ਮੈਂ ਤਾਂ ਇਹ ਗੱਲ ਕਹੂੰਗਾ ਵੀ ਤੁਸੀਂ ਸਾਰਾ ਕੁਝ ਵਰਤ ਕੇ ਦੇਖ ਲਿਆ, ਤੁਹਾਡੇ ਸਾਹਮਣੇ ਸਾਰਾ ਕੁਝ। ਤੁਸੀਂ ਬਹੁਤੀ ਦੂਰ ਨਾ ਜਾਓ, ਕੱਲਾ ਬੀਜੇਪੀ ਦੀ ਸਰਕਾਰ ਹਰਿਆਣੇ 'ਚ ਸੀ। ਤੁਸੀਂ ਅਕਸਰ ਦੇਖਿਆ ਹੋਣਾ, ਆਪਾਂ ਝੋਨਾ ਵੇਚਣ ਕਿੱਥੇ ਜਾਂਦੇ ਸੀ? ਹਰਿਆਣੇ 'ਚ, ਰਤੀਆ ਜੀ ਜਾਂ ਉਧਰ ਜਾਖਲ ਜੀ। ਕਾਰਨ ਉਹਦਾ ਇੱਕੋ ਸੀ ਵੀ ਸੈਂਟਰ ਗਵਰਨਮੈਂਟ ਸੀ, ਸਟੇਟ ਸੇਮ ਗਵਰਨਮੈਂਟ ਸੀ, ਸਖਤੀ ਨਾਲ ਉਹਨਾਂ ਦਾ ਲਾਅ ਐਂਡ ਆਰਡਰ ਚੱਲ ਰਿਹਾ ਸੀ। ਉਹ ਕਿਤੇ ਵੀ ਇਹ ਜਿਹੀ ਨਹੀਂ। ਤੁਸੀਂ ਕੋਈ ਸੂਬਾ ਦੇਖੋ ਜਿੱਥੇ ਬੀਜੇਪੀ ਦੀ ਸਰਕਾਰ ਹੈ, ਸਾਡੇ ਕਹਿਣ ਤੇ ਨਾ ਜਾਓ, ਤੁਸੀਂ ਚੈੱਕ ਕਰੋ। ਤੂੰ ਯੂਪੀ ਈਵਨ ਕਿ ਪੰਜਾਬ ਬਣ ਗਿਆ, ਪੰਜਾਬ ਯੂਪੀ ਬਣ ਗਿਆ, ਤੁਸੀਂ ਚੈੱਕ ਕਰਕੇ ਦੇਖੋ। ਜੋ ਯੋਗੀ ਆਦਿੱਤਿਆਨਾਥ ਨੇ ਯੂਪੀ 'ਚ ਕੰਮ ਕਰਿਆ, ਤੁਸੀਂ ਦੇਖ ਲਓ, ਗੈਂਗਸਟਰਵਾਦ ਲੱਭਦਾ ਵੀ ਨਹੀਂ।
ਬਹੁਤ ਵੱਡੇ।
ਤੇ ਮੈਂ ਯੂਪੀ ਲੰਘ ਕੇ ਆਇਆ, ਸਾਰਾ ਯੂਪੀ ਮੈਂ ਗਿਆ, ਮੈਂ ਇਲਾਹਾਬਾਦ, ਪ੍ਰਯਾਗਰਾਜ ਜਾ ਕੇ ਆਇਆ, ਲਖਨਊ ਜਾ ਕੇ ਆਇਆ, ਰਾਤ ਨੂੰ ਬਾਰਾਂ ਬਾਰਾਂ ਇੱਕ ਵਜੇ ਸੜਕਾਂ ਦੇ ਇਹ ਹਾਲਾਤ ਸੀ। ਪੰਜਾਬ ਦੇ ਉਲਟ ਹਾਲਾਤ ਕਰਤੇ ਇਹਨਾਂ ਨੇ। ਤੁਸੀਂ ਕਿਤੇ ਵੀ ਚੈੱਕ ਕਰੋ, ਚਾਹੇ ਉਹ ਭੋਜਨ ਦੀ ਕੁਆਲਿਟੀ ਹੋਵੇ, ਚਾਹੇ ਉਹ ਫਸਲਾਂ ਦੀ ਕੁਆਲਿਟੀ ਹੋਵੇ, ਚਾਹੇ ਉਹ ਲਾਅ ਐਂਡ ਆਰਡਰ ਦੀ ਹੋਵੇ, ਚਾਹੇ ਉਹ ਮਿਲਦੀਆਂ ਸਹੂਲਤਾਂ ਦੀ ਹੋਵੇ, ਚਾਹੇ ਸੁਵਿਧਾ ਦੀ ਹੋਵੇ, ਜਿੱਥੇ ਵੀ ਬੀਜੇਪੀ ਸਟੇਟ 'ਚ ਗੌਰਮੈਂਟ ਹੈ, ਉਹਦਾ ਜ਼ਮੀਨ ਅਸਮਾਨ ਦਾ ਫਰਕ ਹੈ ਦੂਜੀਆਂ ਸਰਕਾਰਾਂ ਨਾਲੋਂ। ਅਸੀਂ ਤਾਂ ਚਾਹੁੰਦੇ ਹਾਂ ਵੀ ਆਉਣ ਵਾਲਾ ਸਮੇਂ ਚੰਗਾ, ਬੀਜੇਪੀ ਦਾ ਲੋਕ ਸਾਥ ਦੇਣ, ਵੱਧ ਤੋਂ ਵੱਧ ਮੈਂਬਰ ਬਣਨ। ਮੋਦੀ ਜੀ ਦੇ ਨੇਤਰਤਵ ਸਰਕਾਰ ਤੁਹਾਡੇ ਸਾਹਮਣੇ ਟੌਪ ਕਲਾਸ ਚੱਲ ਰਹੀ ਹੈ, ਹਰੇਕ ਚੀਜ਼ ਨੂੰ ਬੜਾ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ, ਸਾਰੇ ਮੁੱਦਿਆਂ ਤੇ ਗੌਰ ਹੈ। ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਬੀਜੇਪੀ ਨਾਲ ਜੁੜੋ, ਸਾਡੀ ਮੈਂਬਰਸ਼ਿਪ ਸ਼ੁਰੂ ਆ, ਬੀਜੇਪੀ ਦਾ ਸਾਥ ਦਿਓ, ਬੀਜੇਪੀ ਸਰਕਾਰ ਲਿਆਓ, ਡਬਲ ਇੰਜਨ ਸਰਕਾਰ ਬਣੂਗੀ। ਮੁੜ ਕੇ ਇਹ ਤਾਂ ਨਹੀਂ ਹੋ ਸਕਦਾ ਵੀ ਤੁਹਾਡੀ ਕਹਿੰਦੇ ਚੈਨੀ ਖੋਲੂਗੀ, ਇਸ ਗੱਲ ਦਾ ਦਾਅਵਾ ਤਾਂ ਅਸੀਂ ਵੀ ਦੇ ਸਕਦੇ ਹਾਂ।
ਵੀ ਪੂਰੇ ਸਖਤ ਹੋਣੀ ਹੈ ਜਿਹੜੇ ਤੁਹਾਡੇ ਹੋਣੀ।
ਤੁਹਾਡੇ ਸਾਹਮਣੇ ਤੁਸੀਂ ਚੈੱਕ ਕਰ ਲਓ ਜੀ, ਤੁਸੀਂ ਹਰਿਆਣਾ ਚੈੱਕ ਕਰ ਲਓ, ਯੂਪੀ ਚੈੱਕ ਕਰ ਲਓ, ਕਿਤੇ ਹੋਰ ਜਿੱਥੇ ਰਾਜਸਥਾਨ ਚੈੱਕ ਕਰ ਲਓ, ਕੋਈ ਵੀ ਸੂਬਾ ਚੈੱਕ ਕਰ ਲਓ, ਚ ਕੀ ਹੈ? ਹੱਥ ਕੰਗਣ ਨੂੰ ਆਰਸੀ, ਪੜ੍ਹੇ ਲਿਖੇ ਨੂੰ ਫਾਰਸੀ, ਇਹ ਤਾਂ ਆਪਣੇ ਕਹਾਵਤ ਹੀ ਹੈ। ਤੁਸੀਂ ਆਪ ਹੀ ਦੇਖ ਰਹੇ ਹੋ, ਵੀਹ ਕਿਲੋਮੀਟਰ ਤੇ ਆਪਣੇ ਹਰਿਆਣਾ ਲੱਗਦਾ ਹੈ। ਹਰਿਆਣੇ ਦੀ ਸਰਕਾਰ ਦੇ ਲੋਕ ਕਿਵੇਂ ਚੱਲਦੀ ਸੀ ਤੇ ਸੇਮ ਉਹ ਤੋਂ ਬਾਅਦ ਕਿ ਪੰਜਾਬ ਦੀ ਚੱਲਣੀ ਹੈ, ਕਿ ਪੰਜਾਬ ਸਖਤੀ ਥੋੜ੍ਹੀ ਹੋਰ ਹੋਣੀ ਹੈ ਕਿ ਪੰਜਾਬ ਦੀ ਜਿਹੜੀ ਬ- ਹੱਦ ਹੈ ਉਹ ਆਪਣੇ ਦੁਸ਼ਮਣ ਦੇਸ਼ ਨਾਲ ਲੱਗਦੀ ਹੈ, ਪਾਕਿਸਤਾਨ ਨਾਲ, ਜਿਹਨੂੰ ਅਕਸਰ ਕਹਿ ਦਿੰਦੇ ਆਪਾਂ ਦੁਸ਼ਮਣ ਦੇਸ਼, ਕਿਉਂਕਿ ਉਹ ਇਹੋ ਜਿਹੀਆਂ ਹਰਕਤਾਂ ਕਰਦਾ ਰਹਿੰਦਾ। ਇਸ ਗੱਲ ਲਈ ਮੈਂ ਤਾਂ ਹੱਥ ਬੰਨ੍ਹ ਕੇ ਸਭ ਨੂੰ ਇਹੀ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਬੀਜੇਪੀ ਦੇ ਮੈਂਬਰ ਬਣੋ, ਵੱਧੋ ਵੱਧ ਸਾਥ ਦਿਓ, ਮੋਦੀ ਦੀ ਨੇਤਰਤਵ ਵਿੱਚ ਕੋਈ ਸਰਕਾਰ ਬਣਾਓ ਚੰਗੀ, ਤਾਂ ਕਿ ਪੰਜਾਬ ਦਾ ਹਰੇਕ ਲੈਵਲ ਤੇ ਭਲਾ ਹੋ ਸਕੇ। Thank you.
ਦੋਸਤੋ, ਇਹ ਸਨ ਕਾਕਾ ਅਮਰਿੰਦਰ ਸਿੰਘ ਦਾਤੇਵਾਸ, ਜਿਨ੍ਹਾਂ ਨਾਲ ਖੁੱਲ੍ਹ ਕੇ ਗੱਲਬਾਤ ਹੋਈ। ਹੋਰ ਮਿਲਦੇ ਹਾਂ ਨਵੇਂ ਚਿਹਰੇ ਨਾਲ। ਮੇਰੇ ਨਾਲ ਕੈਮਰਾਮੈਨ ਗੁਰਸੇਵ, ਬੁਢਲਾਡਾ, ਮਾਨਸਾ।